ਲਓ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਆ ਇੱਕ ਐਸੇ ਨੌਜਵਾਨ ਦੇ ਕੋਲ, ਜਿਹੜਾ ਨੌਜਵਾਨ ਭੱਜ ਭੱਜ ਕੇ ਕੰਮ ਕਰ ਰਿਹਾ ਆ, ਪਰ ਇਹ ਨੌਜਵਾਨ ਨਾ ਕਿ ਕੈਨੇਡਾ ਵਾਲੇ ਪਾਸੇ ਨੂੰ ਜਾਣ ਦੀ ਕੋਸ਼ਿਸ਼ ਕਰ ਰਿਹਾ, ਨਾ ਕਨੇ ਅਮਰੀਕਾ ਵਾਲੇ ਪਾਸੇ ਨੂੰ, ਨਾ ਹੀ ਇਹਨਾਂ ਨੂੰ ਕੋਈ ਹੋਰ ਤਾਂਘ ਆ। ਸਿਰਫ ਤਾਂਘ ਇੱਕੋ ਹੀ ਆ ਵੀ ਕੋਈ ਇੱਥੋਂ ਖਾਲੀ ਪੇਟ ਨਾ ਚਲੇ ਜਾਵੇ। ਤੇ ਇੱਕ ਐਸੇ ਨੌਜਵਾਨ ਨਾਲ ਹੁਣ ਤੁਹਾਡੀ ਗੱਲਬਾਤ ਮੁਲਾਕਾਤ ਕਰਾ ਦਈਏ, ਕਿਉਂਕਿ ਤੁਸੀਂ ਜਦੋਂ ਦੇਖੋਗੇ ਉਹਨਾਂ ਨੂੰ, ਤੁਸੀਂ ਤੁਹਾਨੂੰ ਲੱਗਣਾ ਵੀ ਜਾਣੇ ਪਛਾਣੇ ਜਿਹਾ ਚਿਹਰਾ ਆ, ਪਰ ਮੇਨ ਚੀਜ਼ ਇਹਨਾਂ ਦਾ ਜਿਹੜਾ ਖਾਣਾ ਨਾ ਬਈ ਬਾਕਮਾਲ ਆ, ਵੀ ਜਦੋਂ ਵੀ ਕਿਤੇ ਤੁਸੀਂ ਲੁਧਿਆਣਿਓਂ ਅ, ਦਿੱਲੀ ਨੂੰ ਜਾਓਗੇ ਨਾ, ਵੱਡੇ ਵੱਡੇ ਹੋਟਲਾਂ ਤੇ ਵੱਡੇ ਵੱਡੇ ਰੈਸਟੋਰੈਂਟਾਂ ਤੇ ਰੁਕਣ ਦੀ ਬਜਾਏ ਇੱਥੇ ਅਪ- ਸਾਡੇ ਜਿਹੜੇ ਬਜ਼- ਅੰਕਲ ਨੇ, ਜਿਹੜੇ ਸਾਡੇ ਅੰਕਲ ਛੱਡੋ, ਨੌਜਵਾਨ ਨੇ, ਉਹਨਾਂ ਕੋਲ ਰੁਕ ਕੇ ਜਾਣਾ ਆ। ਉਹਨਾਂ ਦਾ ਖਾਣਾ ਖਾ ਕੇ ਜਦੋਂ ਦੇਖੋਗੇ ਨਾ ਤੁਸੀਂ, ਇਦਾਂ ਲੱਗਣਾ ਜਿਵੇਂ ਘਰ ਦੀ ਬੇਬੇ ਨੇ ਬਣਾਇਆ ਹੁੰਦਾ। ਸਾ ਲਓ, ਸਾਡੇ ਨਾਲ ਅੰਕਲ ਜੀ ਮੌਜੂਦ ਨੇ। ਬਹੁਤ ਬਹੁਤ ਧੰਨਵਾਦ ਜੀ ਅੰਕਲ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।
ਵੈਸੇ ਮੈਂ ਤੁਹਾਨੂੰ ਅੰਕਲ ਨਹੀਂ ਕਹਿਣਾ, ਕਿਉਂਕਿ ਤੁਹਾਨੂੰ ਮੈਂ ਨੌਜਵਾਨ ਕਹਿ ਰਿਹਾ, ਕਿਉਂਕਿ ਤੁਸੀਂ ਵਾਕਈ ਨੌਜਵਾਨ ਹੋ। ਇੰਨੇ ਨੌਜਵਾਨ ਨਹੀਂ ਹਿੰਮਤ ਕਰਦੇ ਜਿੰਨੀ ਤੁਸੀਂ ਕਰਦੇ ਹੋ। ਕਿੱਥੋਂ ਇੰਨੀ ਹਿੰਮਤ ਆਉਂਦੀ ਹੈ ਤੁਹਾਡੇ ਕੋਲ?
ਪਰਮੇਸ਼ਵਰ ਦੀ ਕਿਰਪਾ ਹੈ। ਪਰਮੇਸ਼ਵਰ ਦੀ ਕਿਰਪਾ ਤੋਂ ਬਗੈਰ ਕੋਈ ਨੌਜਵਾਨ ਰਹਿ ਨਹੀਂ ਸਕਦਾ। ਉਹ ਬੁੱਢਿਆਂ ਨੂੰ ਵੀ ਜਵਾਨ ਬਣਾ ਦਿੰਦਾ। ਉਹਦੇ ਨਾਲ ਜਿਹੜਾ ਪਰਮੇਸ਼ਵਰ ਨਾਲ ਜੁੜਿਆ ਰਹੇਗਾ ਜਾਂ ਸ਼ਬਦ ਨਾਲ ਜੁੜਿਆ ਰਹੇਗਾ, ਜਿਹਨੂੰ ਅਸੀਂ ਅਸੀਂ ਸ਼ਬਦ ਵੀ ਕਹਿੰਦੇ ਹਾਂ, ਪਰਮੇਸ਼ਵਰ ਵੀ ਕਹਿੰਦੇ ਹਾਂ, ਪਰਮਾਤਮਾ ਵੀ ਕਹਿੰਦੇ ਹਾਂ, ਅੱਲਾ ਵੀ ਕਹਿੰਦੇ ਹਾਂ, ਖੁਦਾ ਵੀ ਕਹਿੰਦੇ ਹਾਂ, ਹਾਂਜੀ, ਬਹੁਤ ਕੁਝ ਕਹਿੰਦੇ ਹਾਂ ਅਸੀਂ। ਉਹ ਆਪਣੇ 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 ਵਿਚਾਰਾਂ ਨਾਲ ਅਸੀਂ ਉਹਦੇ ਨਾਮ ਰੱਖੇ ਆ, ਹੈ ਤਾਂ ਉਹ ਇੱਕੋ ਹੀ ਹੈ, ਪਰ ਜਿਹੜਾ ਉਹਦੇ ਨਾਲ ਜੁੜਿਆ ਰਹੇਗਾ ਉਹ ਹਮੇਸ਼ਾ ਨੌਜਵਾਨ ਹੀ ਰਹੇਗਾ, ਉਹ ਜਵਾਨੀ 'ਚ ਹੀ ਰਹੇਗਾ, ਉਹਦੇ ਚਿਹਰੇ ਤੇ ਮੁਸਕਰਾਹਟ ਰਹੇਗੀ ਹੀ ਰਹੇਗੀ, ਕਿਉਂਕਿ ਉਹ ਸੱਚਾਈ ਦਾ ਗਿਆਤਾ ਹੈ, ਉਹਨੂੰ ਸੱਚਾਈ ਦਾ ਗਿਆਨ ਹੈ। ਉਹ ਲੋਕਾਂ ਨੂੰ ਦੇਖ ਕੇ ਹੱਸਦਾ ਰਹਿੰਦਾ ਹੈ, ਲੋਕ ਕਿਵੇਂ ਭੱਜੇ ਫਿਰਦੇ ਆ, ਉਹਨੂੰ ਪਤਾ ਹੈ ਵੀ ਮੈਂ ਤਾਂ ਦੌੜਨਾ ਨਹੀਂ, ਮੈਂ ਤਾਂ ਦੌੜ ਦੇਖ ਲਈ ਹੈ। ਇਹ ਦੌੜ ਦਾ ਜਿਹੜੀ ਸਮਾਪਤੀ ਹੈ, ਇਹ ਪਰਮੇਸ਼ਵਰ ਦੇ ਚਰਨਾਂ 'ਚ ਬੈਠ ਕੇ, ਲੱਗ ਕੇ, ਉਹਨੂੰ ਧਿਆ ਕੇ, ਸਮਾਧੀ ਲਗਾ ਕੇ ਤਾਂ ਇਹ ਜਿਹੜੀ ਦੌੜ ਹੈ ਖਤਮ ਹੁੰਦੀ ਹੈ, ਨਹੀਂ ਤਾਂ ਖਤਮ ਨਹੀਂ ਹੁੰਦੀ।
ਅਹ ਬਜ਼ੁਰਗੋ, ਕਈ ਕੁਝ ਲੋਕ ਇਹ ਕਹਿੰਦੇ ਆ ਵੀ ਹਾਸੇ ਚਿਹਰੇ ਪਿੱਛੇ ਕੁਝ ਗਮ ਬਹੁਤ ਅਹ, ਕਈ ਛੁਪੇ ਹੁੰਦੇ ਨੇ। ਕਿਤੇ ਕੋਈ ਇਦਾਂ ਦਾ ਗਮ ਤਾਂ ਨਹੀਂ ਛੁਪਿਆ ਹੋਇਆ?
ਉਹ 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 ਨਹੀਂ ਨਹੀਂ, ਉਹ ਸੰਸਾਰੀ ਗੱਲ ਹੈ। ਤੁਹਾਡੀ ਗੱਲ ਸਹੀ, ਮੈਂ ਤੁਹਾਡੀ ਗੱਲ ਦਾ ਸਹੀ ਜਵਾਬ ਦਊਂਗਾ। ਇਹ ਜਿਹੜੇ ਹੱਸਦੇ ਚਿਹਰੇ ਸੰਸਾਰ ਦੇ ਵਿੱਚ ਹੈ, ਉਹਨਾਂ ਦੇ ਅੰਦਰ ਗਮਾਂ ਦੇ ਭੰਡਾਰ ਨੇ।
ਜੀ।
ਲੇਕਿਨ ਜਿਹੜਾ ਪਰਮੇਸ਼ਵਰ ਨਾਲ ਜੁੜਿਆ ਹੈ, ਪਰਮੇਸ਼ਵਰ ਦੀ ਭਗਤੀ 'ਚ ਰਹਿੰਦਾ ਹੈ, ਹਮੇਸ਼ਾ ਉਹਦੀਆਂ ਨਜ਼ਰਾਂ ਦੇ ਵਿੱਚ ਰਹਿੰਦਾ ਹੈ, ਉਹਨੂੰ ਪਤਾ ਹੈ ਵੀ ਉਹ ਮੈਨੂੰ ਦੇਖ ਰਿਹਾ, ਮੇਰੇ ਨਾਲ ਹੈ, ਮੇਰੇ ਪਿੱਛੇ ਖੜਾ ਹੈ, ਮੇਰੇ ਸਾਈਡ ਤੇ ਖੜਾ ਹੈ, ਅੱਗੇ ਪਿੱਛੇ ਖੜਾ ਹੈ, ਹਮੇਸ਼ਾ ਮੇਰੇ ਨਾਲ ਰਹਿੰਦਾ ਹੈ। ਤੇ ਉਹ ਅਸਲੀ ਜਿਹੜੀ ਹੈ, ਉਹਦੇ ਅੰਦਰ ਕੋਈ ਗਮ ਨਹੀਂ ਹੁੰਦਾ। ਉਹਦੇ ਅੰਦਰ ਤਾਂ ਉਹੀ ਹੋਇਆ, ਜਿੱਥੇ ਉਹ ਹੈ ਉੱਥੇ ਗਮ ਕਿਉਂ?
ਸਹੀ ਗੱਲ ਹੈ
ਜਿੱਥੇ ਪਰਮੇਸ਼ਵਰ ਹੈ ਨਾ, ਉੱਥੇ ਗਮ ਨਹੀਂ ਹੈ।
ਜੀ।
ਜਿੱਥੇ ਪਰਮੇਸ਼ਵਰ ਨਹੀਂ, ਉੱਥੇ ਗਮ ਹੀ ਗਮ ਹੈ, ਗਮ ਹੀ ਗਮ ਹੈ, ਗਮ ਹੀ ਗਮ ਹੈ। ਤਣਾਅ ਹੀ ਤਣਾਅ ਹੈ, ਗੁੱਸਾ ਹੀ ਗੁੱਸਾ ਹੈ, ਕ੍ਰੋਧ ਹੀ ਕ੍ਰੋਧ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰਾ ਕੁਝ ਹੀ ਹੈ।
ਕੀ ਬਾਤ ਹੈ। ਅੰਕਲ ਜੀ, ਅੱਜ ਦੇ ਟਾਈਮ ਦੇ ਵਿੱਚ ਜੇ ਗੱਲ ਕਰੀਏ ਨਾ, ਲੋਕਾਂ ਦੀ ਦੌੜ ਪੈਸੇ ਵਾਲੇ ਪਾਸੇ ਲੱਗੀ ਹੋਈ ਆ। ਸਾਰੇ ਪ- ਲੋਕ ਕਿਤੇ ਨਾ ਕਿਤੇ ਪਾਸੇ ਨੂੰ ਭੱਜੀ ਜਾ ਰਹੇ ਆ, ਕਿਤੇ ਰੁਕਣ ਦਾ ਵਾਸਤੇ ਕਿਸੇ ਕੋਲ ਟਾਈਮ ਨਹੀਂ। ਤੁਹਾਡੇ ਕੋਲ ਵੀ ਦੇਖ ਰਿਹਾ ਕੋਈ ਲਿਮਟਿਡ ਲੋਕ ਰੁਕਦੇ ਨੇ ਹਨਾ, ਪਰ ਲੱਗਦਾ ਕਿਤੇ ਵੀ ਇਹ ਦੌੜ ਕਿਤੇ ਨਾ ਕਿਤੇ ਖਤਮ ਹੋਣੀ ਚਾਹੀਦੀ ਆ।
ਦੇਖੋ, ਇਹ ਦੌੜ ਵੀ ਪਰਮੇਸ਼ਵਰ ਦੀ ਹੀ ਦੌੜਾਈ ਹੋਈ ਹੈ।
ਇਹ ਦੌੜ ਹੈ ਨਾ, ਪਰਮੇਸ਼ਵਰ ਦੀ ਹੀ ਬਣਾਈ ਹੋਈ ਗੇਮ ਹੈ ਸਾਰੀ। ਇਹ ਖੇਡ ਪਰਮੇਸ਼ਵਰ ਦੀ, ਰਚਨਾ ਪਰਮੇਸ਼ਵਰ ਦੀ ਹੈ। ਉਹਨੇ ਸਾਰਿਆਂ ਨੂੰ ਕੰਮ ਵੀ ਲਾਇਆ ਹੈ।
ਬਿਲਕੁਲ,
ਭੁੱਖਾ ਵੀ ਰਾਤ ਨੂੰ ਕੋਈ ਨਹੀਂ ਸੌਂਦਾ, ਪੀਣ ਵਾਲੇ ਨੂੰ ਪੀਣ ਨੂੰ ਮਿਲਦੀ ਹੈ, ਖਾਣ ਵਾਲੇ ਨੂੰ ਖਾਣ ਨੂੰ ਮਿਲਦਾ ਹੈ, ਮਾਂਸ ਖਾਣ ਵਾਲੇ ਨੂੰ ਮਾਂਸ ਮਿਲਦਾ ਹੈ, ਦੁੱਧ ਦੁੱਧ ਵਾਲੇ ਨੂੰ ਦੁੱਧ ਮਿਲਦਾ, ਚਾਹੇ ਉਹ ਪੈਸਾ ਹੈ ਜਾਂ ਨਹੀਂ ਹੈ, ਉਹ ਪਰਮੇਸ਼ਵਰ ਨੇ ਸਾਰਾ ਇੰਤਜ਼ਾਮ ਕਰਿਆ, ਇਹ 'ਚ ਕੋਈ ਸ਼ੱਕ ਨਹੀਂ।
ਕੀ ਬਾਤ, ਬਿਲਕੁਲ। ਅੱਛਾ, ਹੁਣ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਇੱਕ ਸਟਾਲ ਸ਼ੁਰੂ ਕੀਤਾ ਸੀ, ਇਹ ਸਟਾਲ ਕਦੋਂ ਸ਼ੁਰੂ ਹੋਇਆ ਤੇ ਕਿਵੇਂ ਕਿਵੇਂ ਤੁਸੀਂ ਇਹਦੇ ਵਿੱਚ makki di roti ਤੇ ਸਰੋਂ ਦਾ ਸਾਗ ਨਾਲ ਮੱਖਣ ਦਿੰਦੇ ਹੋ, ਪਿਓਰ ਮੱਖਣ ਜਿਹੜਾ ਘਰ ਦਾ ਆ, ਜਿਹੜੇ ਕਿਤੇ ਵੀ ਹੁਣ ਅੱਜ ਕੱਲ੍ਹ ਦੇਖਣ ਨੂੰ ਮਿਲਦਾ ਨਹੀਂ, ਕਿਵੇਂ ਕਰ ਲੈਂਦੇ ਹੋ ਇੰਨਾ ਕੁਛ?
ਦੇਖੋ, ਜਦੋਂ ਗੱਲ ਆਪਾਂ ਪਹਿਲਾਂ ਕਰ ਚੁੱਕੇ ਹਾਂ, ਜਿਹੜਾ ਉਹਦੇ ਚਰਨਾਂ 'ਚ ਰਹਿੰਦਾ ਹੈ, ਉਹਦੇ ਉਹਦੀ ਉਹਦੇ ਅਧੀਨਤਾ ਸਵੀਕਾਰ ਕਰ ਲੈਂਦਾ ਹੈ, ਉਹਦੀ ਅਧੀਨਤਾ, ਕਿਉਂਕਿ ਮਾਲਕ ਉਹੀ ਹੈ, ਅਸੀਂ ਉਹਦੇ ਅਧੀਨ ਹੈ। ਤਾਂ ਅਸੀਂ ਗਲਤ ਕੰਮ ਕਿਵੇਂ ਕਰ ਸਕਦੇ ਹਾਂ? ਅਸੀਂ ਚੰਗੇ ਤੋਂ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੋਈ ਉਹਦੇ 'ਚ ਤਰੁੱਟੀ, ਕੋਈ ਕਮੀ, ਕੋਈ ਗਲਤੀ ਨਾ ਹੋਵੇ। ਤਾਂ ਪਰਮੇਸ਼ਵਰ ਦੇ ਨਾਲ ਜੁੜੇ ਰਹਿਣ ਦਾ ਜਾਂ ਪਰਮੇਸ਼ਵਰ ਦੀ ਕਿਰਪਾ ਦੇ ਵਿੱਚ ਰਹਿਣਾ ਤਾਂ ਸ਼ੁੱਧਤਾ ਹੈ। ਜੇ ਅੰਦਰ ਸ਼ੁੱਧਤਾ ਹੈ ਤਾਂ ਮੈਂ ਹਰ ਚੀਜ਼ ਸਾਰਿਆਂ ਨੂੰ ਸ਼ੁੱਧ ਹੀ ਖਵਾਊਂਗਾ।
ਬਾਬਾ ਜੀ, ਹੁਣ ਚਲੋ ਹੁਣ ਤਾਂ ਤੁਹਾਡੇ ਕੋਲ ਸਾਗ ਵੀ ਹੈਗਾ, ਸਭ ਕੁਝ ਹੈਗਾ, ਜਦੋਂ ਸਾਗ ਹੁੰਦਾ ਨਹੀਂ ਗਰਮੀਆਂ ਦੇ ਵਿੱਚ ਸਾਗ ਨੂੰ ਕਿਵੇਂ ਅਰੇਂਜ ਕਰਦੇ?
ਫਿਰ ਦਾਲ ਰੋਟੀ ਸਬਜ਼ੀ, ਦਾਲ ਰੋਟੀ ਸਬਜ਼ੀ, ਉਹ ਵੀ ਸ਼ੁੱਧ ਸ਼ੁੱਧ ਦਾਲ ਰੋਟੀ, ਦੇਸੀ ਘੀ ਦਾ ਤੜਕਾ ਤੁੜਕਾ ਲਾ ਕੇ ਖਿਲਾਵਾਂਗੇ ਸਾਰਿਆਂ ਨੂੰ।
ਓਕੇ ਓਕੇ, ਸ਼ੁਰੂਆਤ ਕਦੋਂ ਕੀਤੀ ਤੁਸੀਂ ਇਹਦੀ?
ਹਾਂ ਹਾਂ, ਸੇਵਾ ਕਰਾਂਗੇ। ਇਸ ਇਹਨੂੰ ਹੋ ਗਏ ਜੀ ਤਕਰੀਬਨ ਚਾਰ ਸਾਲ ਤੇ ਦਸ ਮਹੀਨੇ, ਪੰਜ ਸਾਲ ਹੋਣ ਵਾਲੇ ਆ।
ਅੱਛਾ ਜੀ, ਕੀ ਬਾਤ,
ਅਜੇ ਤਾਂ ਮੇਰਾ ਖਿਆਲ ਹੈ ਵੀ ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਮੈਂ ਇੱਥੇ ਖੜਾ। ਔਰ ਦੂਜੀ ਗੱਲ ਇਹ ਹੈ, ਜਿਨ੍ਹਾਂ ਨੇ ਮੇਰੀਆਂ ਵੀਡੀਓ ਵਾਇਰਲ ਹੋਈਆਂ ਦੇਖੀਆਂ, ਅੱਜ ਛੱਬੀਵੀਂ ਵੀਡੀਓ ਮੇਰੀ ਵਾਇਰਲ ਹੋ ਚੁੱਕੀ ਆ, ਸਤਾਈਵੀਂ।
ਕੀ ਬਾਤ,
ਪੂਰੇ ਵਰਲਡ ਦੇ ਵਿੱਚੋਂ ਮੈਨੂੰ ਫੋਨ ਆ ਰਿਹਾ, ਅਮਰੀਕਾ, ਕੈਨੇਡਾ, ਇੰਗਲੈਂਡ, ਬਾਬਾ ਜੀ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਕੋਈ ਚੀਜ਼ ਦੀ ਕਮੀ ਹੈ, ਤੁਹਾਨੂੰ ਪੈਸਾ ਦੇ ਦਿੰਦੇ ਆ, ਜਿਹੜੀ ਚੀਜ਼ ਚਾਹੀਦੀ ਹੈ ਉਹ ਬਣਾ ਲਓ, ਤੁਹਾਨੂੰ ਜਗ੍ਹਾ ਬਣਾ ਦਿੰਦੇ ਆ।
ਓਹੋ,
ਬੜੇ ਬੜੇ ਫੋਨ ਮੇਰੇ ਕੋਲ ਆਏ ਆ ਔਰ ਮਿਲਦੇ ਵੀ ਹੈ, ਮਿਲ ਕੇ ਵੀ ਜਾਂਦੇ ਆ। ਪਰ ਮੈਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਦਾ, ਮਾਇਆ ਰਹਿਤ ਜਿਹੜੀ ਗੱਲ ਹੈ ਉਹ ਮੈਨੂੰ ਮਨਜ਼ੂਰ ਹੈ। ਤੁਹਾਡੀ ਮਾਇਆ ਰਹਿਤ ਗੱਲ, ਮੇਰੀ ਮੇਰੀ ਤੁਸੀਂ ਮਦਦ ਕਰਨੀ ਹੈ, ਮਾਇਆ ਤੋਂ ਬਗੈਰ ਜੋ ਮੇਰੀ ਮਦਦ ਕਰਨੀ ਹੈ ਕਰ ਦਿਓ। ਹੋਰ ਉਹਨਾਂ ਉਹ ਮਦਦ ਕਰਨ ਨੂੰ ਮੇਰੇ ਵਾਸ ਮੇਰੀ ਮਦਦ ਕਰਨ ਨੂੰ ਉਹਨਾਂ ਕੋਲ ਮਾਇਆ ਤੋਂ ਬਗੈਰ ਕੁਝ ਹੈ ਹੀ ਨਹੀਂ,
ਕੁਛ ਹੈ ਨਹੀਂ।
ਉਹਨਾਂ ਫਿਰ ਲਾਜਵਾਬ ਹੋ ਜਾਂਦੇ ਆ।
ਤੇ ਬਾਬਾ ਜੀ, ਲੱਸੀ ਕਿੱਥੋਂ ਅਰੇਂਜ ਕਰਦੇ ਹੋ, ਕਿਉਂਕਿ ਲੱਸੀ ਤਾਂ ਅੱਜ ਕੱਲ੍ਹ ਮਿਲਦੇ ਨਹੀਂ।
ਦੁੱਧ ਦੁੱਧ ਨਹੀਂ, ਦੁੱਧ ਬਾਜ਼ਾਰੋਂ ਪਰਚੇਜ ਕਰਦੇ ਆ, ਡੈਰੀ ਵਾਲੇ ਦੁੱਧ ਹੈ, ਬੜੀ ਬਹੁਤ ਵੱਡੀ ਡੈਰੀ ਹੈ, ਕ੍ਰਿਸ਼ਨਾ ਡੈਰੀ, ਆਟੋਮੈਟਿਕ ਮਸ਼ੀਨਾਂ ਨਾਲ ਦੁੱਧ ਚੋਂਦੇ ਆ, ਉਹਨਾਂ ਕੋਲੋਂ ਦੁੱਧ ਮੈਨੂੰ ਘਰ ਦੇ ਜਾਂਦੇ।
ਅੱਛਾ ਜੀ,
ਉਹ ਵੀ ਸੇਵਾ ਕਰ, ਮੇਰੀ ਹੈਲਪ ਕਰ ਰਹੇ ਨੇ। ਉਹ ਕਹਿੰਦੇ ਬਾਬਾ ਜੀ ਦੁੱਧ ਤੁਹਾਨੂੰ ਅਸੀਂ ਮੁੱਕਣ ਨਹੀਂ ਦਿੰਦੇ, ਲੱਸੀ ਮੁੱਕਣ ਨਹੀਂ ਦਿੰਦੇ, ਮੱਖਣ ਮੁੱਕਣ ਨਹੀਂ ਦਿੰਦੇ।
ਅੱਛਾ ਜੀ, ਓਹ ਕੀ ਬਾਤ,
ਮੈਂ ਸੇਵਾ ਕਰਦਾ।
ਹਾਂ ਹਾਂ
ਬਹੁਤ ਸਾਰੇ ਕੁਝ ਲੋਕ ਮੇਰੇ ਨਾਲ ਸਾਗ ਵਾਲੇ ਵੀ ਜੁੜੇ ਹੋਏ ਨੇ, ਬਾਬਾ ਜੀ ਤੁਸੀਂ ਸੇਵਾ ਕਰਦੇ ਹੋ, ਸਾਗ ਨਹੀਂ ਮੁੱਕਣ ਦਿੰਦੇ।
ਜੀ,
ਬਾਬਾ ਜੀ ਤੁਸੀਂ makki di roti ਖਵਾਉਂਦੇ ਹੋ, ਤੁਹਾਡੇ ਕੋਲ ਮੱਕੀ ਦਾ ਆਟਾ ਨਹੀਂ ਮੁੱਕਣ ਦਿੰਦੇ।
ਓਹ
ਲੇਕਿਨ ਹੁਣ ਲੋਕ ਮੇਰੇ ਨਾਲ ਮੋਢੇ ਲਾਉਣ ਲੱਗ ਗਏ ਆ ਵੀ ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ, ਜੋ ਚਾਹੀਦਾ ਤੁਹਾਨੂੰ ਅਸੀਂ ਦਿਆਂਗੇ, ਕਿਉਂਕਿ ਮੈਂ ਬਿਨਾਂ ਪੈਸੇ ਦੇ ਕੋਈ ਚੀਜ਼ ਕਿਸੇ ਤੋਂ ਲੈਂਦਾ ਨਹੀਂ।
ਵਾਹ ਜੀ, ਹਾਂ। ਅੱਛਾ, ਤੇ ਹੁਣ ਜਿਹੜੀ ਰੋਟੀ ਦੀ ਥਾਲੀ ਹੈ, ਜਿਹੜੀ ਤੁਸੀਂ makki di roti ਸਰੋਂ ਦਾ ਸਾਗ ਵਿੱਚ ਮੱਖਣ ਪਾਇਆ ਹੁੰਦਾ ਨਾਲ ਲੱਸੀ, ਕਿੰਨੇ ਦੀ ਪਲੇਟ ਦਿੰਦੇ ਹੋ?
ਦੇਖੋ, ਇਹ ਸੱਤਰ ਰੁਪਏ ਦੀ ਥਾਲੀ ਹੈ, ਤਿੰਨ ਇਹਦੇ 'ਚ ਤਿੰਨ ਰੋਟੀਆਂ ਮੈਂ ਦਿੰਦਾ।
ਮੱਖਣ ਪਾ ਕੇ ਅਚਾਰ, ਚਟਣੀ, ਮੂਲੀ ਜਾਂ ਕੋਈ ਹੋਰ ਮਿਰਚ ਮੁਰਚ ਦਾ ਅਚਾਰ ਜੋ ਵੀ ਹੈ, ਉਹ ਮੈਂ ਨਾਲ ਦਿੰਦਾ। ਲੱਸੀ ਦਾ ਗਲਾਸ ਮੈਂ ਪਹਿਲਾਂ ਵੀ ਕਿਹਾ ਵੀ ਮੈਂ ਦਸ ਅਸਲੀ ਲੱਸੀ ਹੈ, ਉਹ ਦਸ ਰੁਪਈਏ ਦੀ ਹੀ ਮਿਲਣੀ ਹੈ। ਜੇ ਪਿਓਰਟੀ ਚਾਹੀਦੀ ਹੈ ਤਾਂ ਪੇਮੈਂਟ ਦਾ ਪੈਸੇ ਤਾਂ ਤੁਹਾਨੂੰ ਦੇਣੇ ਚਾਹੀਦੇ ਆ, ਨਹੀਂ ਤਾਂ ਫਿਰ ਬੰਦਾ ਮੈਂ ਮੈਂ ਇਹ ਨਹੀਂ ਕਹਿੰਦਾ ਮੈਂ ਬੁਲਾਉਂਦਾ ਨਹੀਂ। ਜੇ ਕੋਈ ਕਹਿ ਦਿੰਦਾ ਬਾਬਾ ਜੀ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਕਹਿੰਦਾ ਕੋਈ ਗੱਲ ਨਹੀਂ, ਜੋ ਦੇਣਾ ਦੇ ਦੇ, ਨਹੀਂ ਦੇਣਾ ਤਾਂ ਮੈਂ ਤੇਰੇ ਨਾਲ ਖੜਾ, ਕੀ ਫਰਕ ਕੀ ਹੈ? ਬਿਨਾਂ ਪੈਸੇ ਦੇ ਮੈਂ ਮੈਨੂੰ ਖੁਸ਼ੀ ਹੁੰਦੀ ਹੈ ਵੀ ਇਹੋ ਜਿਹਾ ਗਾਹਕ ਵੀ ਮੇਰੇ ਕੋਲ ਆਉਂਦਾ, ਮੇਰਾ ਗਾਹਕ ਹੈ ਯਾਰ, ਮੇਰਾ ਮਹਿਮਾਨ ਹੈ। ਜਿੰਨੇ ਮਰਜ਼ੀ ਬੰਦੇ ਆ ਜਾਣ ਮੇਰੇ ਕੋਲ, ਪੰਦਰਾਂ ਪੰਦਰਾਂ ਵੀਹ ਵੀਹ ਸੰਤ ਮਹਾਤਮਾ ਗੱਡੀਆਂ ਵਾਲੇ ਰੁਕਦੇ ਆ ਤੇ ਉਹ ਭੋਜਨ ਕਰਕੇ ਜਾਂਦੇ ਆ। ਇੱਕ ਦਿਨ ਦੀ ਮੈਂ ਗੱਲ ਦੱਸਦਾ, ਮੇਰੇ ਕੋਲ ਚਾਰ ਗੱਡੀਆਂ, ਟਾਈਮ ਪਾ ਕੇ ਚਾਰ ਗੱਡੀਆਂ ਆ ਗਈਆਂ। ਇਹ ਮੇਰਾ ਲੜਕਾ ਹੈਗਾ, ਇਹ ਮੇਰੇ ਕਣੀ ਦੇਖ ਕੇ ਹੈਰਾਨ ਹੋ ਗਿਆ ਵੀ ਅੱਜ ਕੀ ਬਣੂਗਾ, ਵੀ ਇੰਨੀਆਂ ਥਾਲੀਆਂ ਆਪਣੀਆਂ ਵੀਹ ਥਾਲੀਆਂ ਤਾਂ ਐਂ ਚਲੀ ਗਈਆਂ, ਸੱਤਰ ਕੁ ਥਾਲੀਆਂ ਅਸੀਂ ਬਣਾਉਂਦੇ ਹਾਂ, ਵੀ ਘਰ ਦਾ ਹਿਸਾਬ ਕਿਵੇਂ ਚੱਲੂ। ਉਹ ਮੈਂ ਕਿਹਾ ਮੁਸਕਰਾ ਮੁਸਕਰਾ, ਆ ਆ ਚਿਹਰਾ ਚਿਹਰਾ ਨਾ ਮੈਨੂੰ ਦਿਖਾ ਬੁਝਿਆ ਹੋਇਆ, ਉਹਦੇ ਤੇ ਡੋਰੀ ਸਿੱਟ, ਤੂੰ ਦੇਖ, ਹੌਸਲਾ ਰੱਖ। ਇੱਕ ਘੰਟੇ ਬਾਅਦ ਮੋਰਿੰਡੇ ਤੋਂ, ਖੈੜ ਤੋਂ ਇੱਕ ਸਰਦਾਰ ਜੀ ਆਏ, ਉਹਨਾਂ ਨੇ ਭੋਜਨ ਵੀ ਕਰਿਆ। ਉਹ ਇੱਕ ਪੰਜ ਸੌ ਰੁਪਈਆ ਪੈਰੀ ਹੱਥ ਲਾ ਕੇ ਮਿੰਨਤਾਂ ਕਰਕੇ ਦੇ ਕੇ ਗਏ ਆ ਵੀ ਮੇਰੇ ਪੈਸੇ ਰੱਖ ਲਓ। ਇਹ ਮੁੰਡੇ ਨੂੰ ਕਿਹਾ ਮੈਂ, ਕਿਉਂ ਬਈ ਕੀ ਹਾਲ ਹੈ ਤੇਰਾ? ਕਹਿੰਦਾ ਮੰਨ ਗਏ ਬਾਪੂ ਜੀ।
ਨਹੀਂ, ਪਰ ਇੱਕ ਗੱਲ ਆ ਬਜ਼ੁਰਗੋ, ਜਿਹੜਾ ਵੀ ਤੁਹਾਡੇ ਕੋਲ ਲੋਕ ਖਾਣ ਆਉਂਦੇ ਨੇ, ਚਾਹੇ ਮੈਂ ਤਾਂ ਕਹਿੰਦਾ ਚਾਹੇ ਵੱਡੇ ਵੱਡੇ ਬਾਬੇ ਹੋਣ, ਚਾਹੇ ਕੋਈ ਵੀ ਹੋਣ, ਪਰ ਕੀਮਤ ਜ਼ਰੂਰ ਦੇ ਕੇ ਜਾਣ, ਕਿਉਂਕਿ ਜੋ ਮਿਹਨਤ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਿਵੇਂ ਇਕੱਠਾ ਕਰਦੇ ਹੋ ਸਮਾਨ ਸਾਰਾ ਕਰਕੇ ਇੱਕ ਥਾਲੀ 'ਚ ਪਰੋਸ ਕੇ ਦੇਣਾ, ਕੋਈ ਵੱਡੀ ਛੋਟੀ ਗੱਲ ਨਹੀਂ ਹੁੰਦੀ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ। ਇਹ ਵੀ ਇੱਕ ਸ਼ਰਧਾ ਹੈ ਆਪਣੇ ਸਾਧੂ ਸੰਤ ਸਮਾਜ ਵਾਸਤੇ। ਮੇਰੇ ਮਨ ਦੇ ਵਿੱਚ ਸ਼ਰਧਾ ਹੈ, ਭਾਵੇਂ ਕਿਸੇ ਨੂੰ ਗਿਆਨ ਹੈ, ਭਾਵੇਂ ਕਿਸੇ ਨੂੰ ਗਿਆਨ ਨਹੀਂ ਹੈ, ਭਾਵੇਂ ਕੋਈ ਨਿਹੰਗ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਸਿੱਖੀ ਸਰੂਪ 'ਚ ਹੈ, ਚਾਹੇ ਕੋਈ ਪੰਡਤ ਜੀ ਤਿਲਕਧਾਰੀ ਹੈ, ਮੈਂ ਸਭ ਦਾ ਸਨਮਾਨ ਕਰਦਾ। ਪੈਸਿਆਂ ਦਾ ਉਹਨਾਂ ਨਾਲ ਮੇਰਾ ਕੋਈ ਮਤਲਬ ਨਹੀਂ, ਮੇਰੇ ਵਾਸਤੇ ਸਾਰੇ ਬਰਾਬਰ ਹੈ। ਬਾਕੀ ਗਿਆਨ ਵਿਆਨ ਵਾਲੀ ਗੱਲ ਹੈ, ਜੇ ਕਿਸੇ ਕੋਲ ਗਿਆਨ ਮੇਰੇ ਕੋਲ ਆਉਂਦੇ ਨੇ ਚੰਗੇ ਚੰਗੇ, ਮੈਂ ਨਾਂ ਨਹੀਂ ਲੈਣਾ, ਬੜੀਆਂ ਬੜੀਆਂ ਗੱਡੀਆਂ 'ਚ ਸੰਤ ਮਹਾਤਮਾ ਆਉਂਦੇ ਨੇ, ਉਹ ਗੱਡੀਆਂ 'ਚ ਬੈਠ ਕੇ ਚੁੱਪ ਚਪੀਤੇ ਆਪਣਾ ਇੱਕ ਅੱਧਾ ਫੁਲਕਾ, ਦੋ ਫੁਲਕੇ, ਫਿਰ ਚੋਰੀ ਪੈਸੇ ਭੇਜਦੇ ਆ। ਮੈਂ ਇੰਨੀ ਦੂਰੋਂ ਵੀ ਦੇਖ ਲੈਂਦਾ ਵੀ ਕੌਣ ਹੈ। ਮੈਂ ਡਰਾਈਵਰਾਂ ਨੂੰ, ਜਿਹੜੇ ਸੇਵਕ ਹੁੰਦੇ ਆ ਨਾ, ਕਹਿ ਦਿੰਦਾ ਬਾਬੇ ਨੂੰ ਕਹਿ ਦੇ ਬਾਬੇ ਦਾ ਹੀ ਢਾਬਾ ਹੈ, ਇੱਥੇ ਪੈਸੇ ਨਹੀਂ ਚੱਲਣੇ, ਨਾ ਹੇਰਾ ਫੇਰੀ ਚੱਲਣਾ, ਪਰ ਹੈਰਾਨ ਹੁੰਦੇ ਉਹ, ਤਾਂ ਮੈਂ ਪੈਸੇ ਨਹੀਂ ਲੈਣੇ।
ਬਾਬਾ ਜੀ, ਇੱਕ ਗੱਲ ਹੋਰ ਆ, ਜਦੋਂ ਵੀ ਕੋਈ ਗੱਡੀ ਵਾਲਾ ਰੁਕਦਾ ਇੱਥੇ ਆ ਕੇ, ਉਹਨੂੰ ਭੱਜ ਕੇ ਜਾ ਕੇ ਮਿਲਦੇ ਹੋ, ਖੁਸ਼ ਹੋ ਕੇ ਮਿਲਦੇ ਹੋ, ਹਨਾ?
ਬਿਲਕੁਲ ਬਿਲਕੁਲ, ਨਹੀਂ, ਉਹਦੀ ਰਿਸਪੈਕਟ ਜ਼ਰੂਰੀ ਹੈ।
ਕਈ ਵੇਲੇ ਉਹਨੇ ਲੱਸੀ ਨਹੀਂ ਵੀ ਮੰਗੀ ਹੁੰਦੀ, ਤੁਸੀਂ ਉਹਨੂੰ ਦਿੰਦੇ ਹੋ ਤੇ ਉਹ ਫੜ ਕੇ ਤੁਹਾਡੇ ਕੋਲ ਲੈਂਦੇ ਨੇ, ਹਨਾ?
ਰਿਸਪੈਕਟ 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 ਰਿਸਪੈਕਟ, ਬਾਰ-ਬਾਰ ਕਹੂੰਗਾ, ਕਿਉਂਕਿ ਉਹਦੇ ਅੰਦਰ ਵੀ ਤਾਂ ਉਹੀ ਆਤਮਾ ਹੈ ਜਿਹੜੀ ਮੇਰੇ ਅੰਦਰ ਹੈ। ਕੋਈ ਫਰਕ ਨਹੀਂ, ਕੱਪੜੇ ਮੈਲੇ ਪਾਏ ਨੇ ਕੋਈ ਗੱਲ ਨਹੀਂ, ਕੱਪੜੇ ਫਟੇ ਪਾਏ ਹੋਏ ਆ ਕੋਈ ਗੱਲ ਨਹੀਂ, ਕੱਪੜੇ ਸੋਹਣੇ ਪਾਏ ਆ ਤਾਂ ਵੀ ਕੋਈ ਗੱਲ ਨਹੀਂ, ਉਹਦੇ ਅੰਦਰ ਵੀ ਆਤਮਾ ਇੱਕੋ ਹੀ ਹੈ, ਪਰਮੇਸ਼ਵਰ ਦੀ ਅੰਸ਼ ਇੱਕੋ ਹੀ ਹੈ, ਆਤਮਾ ਤਾਂ ਆਤਮਾ ਹੈ। ਤਾਂ ਮੈਂ ਸਾਰਿਆਂ ਦੀ ਇੱਜ਼ਤ ਮੇਰੀ ਡਿਊਟੀ ਹੈ, ਮੈਂ ਮੁਸਕਰਾਹਟ ਮੁਸਕਰਾ ਕੇ ਉਹਨਾਂ ਨੂੰ ਭੋਜਨ ਦਿੰਦਾ।
ਕੋਈ ਐਸੀ ਗੱਲ ਨਹੀਂ, ਮੈਂ ਖੁਸ਼ ਹਾਂ।
ਤੇ ਬਾਬਾ ਜੀ, ਘਰ 'ਚ ਕੌਣ ਕੌਣ ਨੇ?
ਮੇਰੀ ਫੈਮਿਲੀ ਹੈ, ਮੇਰੇ ਪੋਤਾ ਪੋਤੀ ਹੈ, ਮੇਰੀ ਵਾਈਫ ਹੈ, ਇਹ ਬੇਟਾ ਮੇਰਾ। ਬਸ ਅਸੀਂ ਚਾਰ ਪੰਜ ਮੈਂਬਰ ਹੈ, ਸਿੰਪਲ ਜਿਹਾ ਛੋਟੀ ਜਿਹੀ ਫੈਮਿਲੀ ਹੈ।
ਤੇ ਘਰੇ ਫਿਰ ਕਿਵੇਂ ਜਦੋਂ ਅਹ, ਕਰਦੇ, ਕਹਿੰਦੇ ਨੇ ਮਾਤਾ ਵੀ, ਅਹ, ਤੁਹਾਡੇ ਵਾਈਫ ਕਹਿੰਦੇ ਹੋਣੇ ਵੀ ਬਈ ਅੱਜ ਅਹ, ਤੜਕਾ ਤੂੰ ਲਾਉਣਾ ਸਾਗ ਨੂੰ?
ਮੈਂ ਕਰਦਾ, ਨਹੀਂ ਨਹੀਂ ਕਰ, ਉਹ ਵੀ ਕਰਦੇ ਆ, ਮੈਂ ਕਰਦਾ।
ਜੀ।
ਦੇਖੋ, ਮੈਂ ਅੱਜ ਤੱਕ ਕਿਸੇ ਵੀਡੀਓ 'ਚ ਇਹ ਗੱਲ ਨਹੀਂ ਕਹੀ। ਮੈਨੂੰ ਇੱਕ ਛੋਟੀ ਜਿਹੀ ਬਿਮਾਰੀ ਵੀ ਹੈ, ਛੋਟੀ ਜਿਹੀ, ਛੋਟੀ ਜਿਹੀ, ਦੁਨੀਆ ਵਾਸਤੇ ਬਹੁਤ ਵੱਡੀ ਹੋਊਗੀ।
ਅੱਛਾ ਜੀ,
ਮੇਰੇ ਪੂਰੇ ਬਾਡੀ ਦੇ ਵਿੱਚ ਜੁਆਇੰਟ ਬੋਨ ਫ੍ਰੈਕਚਰ ਹੈ। ਜਿੰਨੇ ਜੁਆਇੰਟ ਹੈ, ਜਿੰਨੇ ਹੱਡੀਆਂ ਦੇ ਜੋੜ ਹੈ, ਉਹ ਮੈਡੀਕਲੀ ਫ੍ਰੈਕਚਰਡ ਹੈ।
ਅੱਛਾ,
ਇਹ ਛੋਟੀ ਗੱਲ ਨਹੀਂ ਹੈ ਕਿ ਮੈਂ ਅੱਜ ਪਹਿਲੀ ਵਾਰ ਮੇਰੇ ਯਾਦ ਆ ਗਈ।
ਅੱਛਾ,
ਫੁੱਲੀ ਬਾਡੀ ਮੇਰੀ ਹੱਡੀਆਂ ਦੇ ਜਿੰਨੇ ਜੋੜ ਨੇ ਸਰੀਰ ਦੇ, ਮੈਡੀਕਲੀ ਫ੍ਰੈਕਚਰਡ ਹੈ। ਡਾਕਟਰ ਨੇ ਮੈਨੂੰ ਦੋ ਕਿਲੋ ਵਜਨ ਚੱਕਣ ਵਾਸਤੇ ਵੀ ਮਨਾ ਕਰਿਆ ਹੋਇਆ ਹੈ, ਲੇਕਿਨ ਮੈਂ ਪੰਜਾਹ ਕਿਲੋ ਦੀ ਬੋਰੀ ਆਟੇ ਦੀ ਵੀ ਚੱਕ ਕੇ ਪਿੱਠ ਦੇ ਅੰਦਰ ਸੁੱਟ ਦਿੰਦਾ। ਭਾਰੀ ਤੋਂ ਭਾਰੀ ਸਾਰਾ ਕੰਮ ਮੈਂ ਲੋਡ ਅਨਲੋਡ ਕਰਦਾ, ਮੈਨੂੰ ਕੋਈ ਦਿੱਕਤ ਨਹੀਂ। ਜਿਹੜੀ ਮੇਰੀ ਤਕਲੀਫ ਹੈ ਉਹ ਸੇਵਾ 'ਚ ਤਬਦੀਲ ਹੋ ਜਾਂਦੀ ਹੈ।
ਓਹ ਕੀ ਬਾਤ,
ਉਹ ਤਕਲੀਫ ਹੈ, ਮਤਲਬ ਉਹ ਜਿਹੜੀ ਮੈਡੀਕਲੀ ਫ੍ਰੈਕਚਰ ਦਾ ਮਤਲਬ ਮੈਂ ਆਮ ਲੋਕਾਂ ਨੂੰ ਸਮਝਾਉਣਾ, ਜਿਵੇਂ ਇੱਕ ਬੱਚੇ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਜਿੰਨੀਆਂ ਉਹਦਾ ਸਰੀਰ ਤਕਲੀਫ ਤਕਲੀਫ ਝੱਲਦਾ, ਓਨੀ ਤਕਲੀਫ ਮੈਨੂੰ ਰੋਜ਼ ਹੁੰਦੀ ਹੈ। ਲੇਕਿਨ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਸੇਵਾ 'ਚ ਲੱਗਿਆ, ਪਰਮੇਸ਼ਵਰ ਦੀ ਮੇਰੇ ਤੇ ਕਿਰਪਾ, ਔਰ ਮੈਂ ਫੇਰ ਵੀ ਭੱਜਿਆ ਫਿਰਦਾ। ਮੈਨੂੰ ਬੈੱਡ ਤੋਂ ਪੈਰ ਥੱਲੇ ਰੱਖਣ ਲੱਗਿਆ ਘੱਟੋ ਘੱਟ ਪੰਜ ਮਿੰਟ ਚਾਹੀਦੇ ਆ। ਜਦ ਮੈਂ ਰੈਸਟ ਕਰ ਰਿਹਾ, ਸਵੇਰੇ ਉੱਠਣਾ ਤਾਂ ਮੈਨੂੰ ਪੰਜ ਮਿੰਟ ਚਾਹੀਦੇ ਆ ਐਕਟਿਵ ਹੋਣ ਵਾਸਤੇ, ਪੈਰ ਧਰਤੀ ਤੇ ਰੱਖਣ ਵਾਸਤੇ, ਨਹੀਂ ਤਾਂ ਮੇਰੇ ਦੋਨਾਂ ਪੈਰਾਂ ਨੂੰ ਮੋਚ ਪੈ ਜਾਊਗੀ।
ਅੱਛਾ,
ਹੁੰਦਾ ਮੇਰੇ ਨਾਲ ਇਦਾਂ ਹੋਇਆ, ਲੇਕਿਨ ਮੈਂ ਪਰਵਾਹ ਨਹੀਂ ਕਰਦਾ ਇਸ ਗੱਲ ਦੀ, ਕਿਉਂਕਿ ਜੀਵਨ ਦਾ ਅਸਲੀ ਆਨੰਦ ਤਾਂ ਹੁਣੇ ਆ ਰਿਹਾ ਹੈ। ਗੋਲਡਨ ਗੋਲਡਨ ਲਾਈਫ ਹੈ। ਤੇ ਮੈਂ ਹਾਏ ਹਾਏ ਕਰੀ ਜਾਵਾਂ ਉਹਦਾ ਕਿਆ ਫਾਇਦਾ। ਮੈਂ ਹੱਸ ਕੇ ਕਹਿੰਦਾ ਬੱਲੇ ਬੱਲੇ ਆ, ਠੀਕ ਹੈ, ਦੱਬੀ ਜਾਓ।
ਓਹ ਕੀ ਬਾਤ। ਬਜ਼ੁਰਗੋ, ਕਿਵੇਂ ਸਾਗ ਕੌਣ ਬਣਾਉਂਦਾ ਘਰ 'ਚ?
ਮੈਂ ਵੀ ਬਣਾਉਣਾ, ਮੇਰਾ ਬੇਟਾ ਵੀ ਬਣਾਉਣ ਲੱਗ ਗਿਆ, ਇਹ ਵੀ ਲੱਗ ਗਿਆ ਬਣਾਉਣ, ਮੈਂ ਵੀ ਬਣਾਉਣਾ, ਮੋਸਟਲੀ ਮੈਂ ਬਣਾਉਣਾ।
ਅੱਛਾ, ਹੁਣ ਇਹ ਵੀ ਲੱਗ ਗਿਆ।
ਔਰ ਮੇਰੇ ਵਾਈਫ ਤਾਂ ਵੈਸੇ ਹੈਲਪ ਕਰਦੇ ਆ ਵੀ ਆਹ ਕੰਮ ਐ ਕਰ ਦੋ, ਆਹ ਠੀਕ ਨਹੀਂ ਆ, ਨੂਣ ਘੱਟ ਹੈ, ਮਿਰਚ ਘੱਟ ਹੈ, ਤੜਕਾ ਐ ਲਾਉਣਾ ਹੈ। ਲੇਕਿਨ ਅਸੀਂ ਸਾਰੇ ਜੁਟੇ ਰਹਿੰਦੇ ਹਾਂ, ਜੁਟੇ ਰਹਿੰਦੇ ਹਾਂ।
ਅੱਛਾ, ਯਾਨੀ ਕਿ ਪੂਰੀ ਫੈਮਿਲੀ ਕੰਮ 'ਚ ਲੱਗੀ ਹੋਈ ਆ।
ਅੱਛਾ, ਬਿਲਕੁਲ ਕੰਮ 'ਚ ਲੱਗੇ ਹੋਏ ਹਾਂ। ਔਰ ਚਾਰ ਪੰਜ ਲੇਡੀਜ਼ ਸਾਡੇ ਕੋਲ ਹੈਲਪਰ ਰੱਖੇ ਆ, ਉਹਨਾਂ ਨੂੰ ਅਸੀਂ ਪੇ ਦਿੰਦੇ ਹਾਂ, ਪੇ ਦਿੰਦੇ ਹਾਂ। ਸਾਗ ਕੱਟਣ ਵਾਲੀ ਅਲੱਗ ਲੇਡੀਜ਼ ਹੈ, ਸਾਗ ਬਰਤਨ, ਜਿਹੜੇ ਬਰਤਨ ਇਕੱਠੇ ਹੋ ਗਿਆ, ਦੇਖੋ ਰੈਕ ਭਰ ਗਏ, ਇਹ ਸ਼ਾਮ ਨੂੰ ਸਾਢੇ ਪੰਜ ਵਜੇ ਲੇਡੀਜ਼ ਨੇ ਆਉਣਾ, ਉਹਨੇ ਵਾਸ਼ ਕਰਕੇ ਜਾਣੇ ਆ, ਉਹ ਅਲੱਗ ਹੈ। ਘਰ ਦੇ ਕੰਮ ਕਰਨ ਵਾਲੀ ਅਲੱਗ ਹੈ, ਰੋਟੀਆਂ ਪਕਾਉਣ ਵਾਲੀਆਂ ਦੋ ਲੇਡੀਜ਼ ਅਲੱਗ ਹੈ। ਇਹ ਕੰਮ ਡਿਵਾਈਡ ਕਰਿਆ, ਛੋਟਾ ਕੰਮ ਨਹੀਂ ਹੈਗਾ ਇਹ। ਔਰ ਜੇ ਬਾਈ ਚਾਂਸ ਹੁਣ ਭਾਂਡੇ ਇੰਨੇ ਨੇ, ਸ਼ਾਮ ਨੂੰ ਭਾਂਡੇ ਵਾਲੀ ਦਾ ਫੋਨ ਆ ਗਿਆ ਜੀ ਮੈਂ ਤਾਂ ਆ ਨਹੀਂ ਸਕਦੀ, ਫਿਰ ਸਾਡਾ ਹਾਲ ਕੀ ਹੁੰਦਾ ਹੈ ਨਾ, ਥੱਕੇ ਹੋਏ ਆ। ਪਰ ਨਾ, ਸਾਡੀ ਸਾਰੀ ਫੈਮਿਲੀ ਜੂਠੇ ਭਾਂਡਿਆਂ ਨੂੰ ਟੁੱਟ ਕੇ ਪੈ ਜਾਂਦੀ ਆ, ਮਹਿਸੂਸ ਨਹੀਂ ਹੋਣ ਦਿੰਦੇ ਵੀ ਕੀ ਹੋ ਗਿਆ।
ਅੱਛਾ,
ਉਹ ਜਿਹੜਾ ਕੰਮ ਘੰਟੇ 'ਚ ਕਰਦੀ ਹੈ, ਅਸੀਂ ਪੈਂਤੀ ਚਾਲੀਆਂ ਮਿੰਟਾਂ 'ਚ ਕਰ ਦਿੰਦੇ ਹਾਂ। ਮਤਲਬ ਸਪਿਰਿਟ, ਕੰਮ ਕਰਨ ਦੀ ਸਪਿਰਿਟ। ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਤੇ ਲੋਕਾਂ ਨੂੰ ਮੋਟੀਵੇਟ ਕਰਨਾ ਚਾਹੁੰਦਾ ਵੀ ਕਿਸੇ ਕੰਮ ਨੂੰ ਦੇਖ ਕੇ ਡਰੋ ਨਾ, ਕੰਮ ਤਾਂ ਕਰੇ ਤੇ ਹੀ ਮੁੱਕਣਾ ਹੈ।
ਔਰ ਤੁਹਾਡਾ ਢਿੱਡ ਕੰਮ ਕਰਨ ਵਾਲੇ ਭਰਨਾ ਹੈ, ਕਰਨਾ ਹੀ ਪੈਣਾ ਹੈ। ਹੱਸ ਕੇ ਕਰ ਲਓ ਚਾਹੇ ਰੋ ਕੇ ਕਰ ਲਓ, ਇਹ ਤੁਹਾਡੀ ਮਰਜ਼ੀ ਹੈ।
ਅੱਛਾ ਬਜ਼ੁਰਗੋ, ਲੋਕ ਕਹਿੰਦੇ ਨੇ, ਜਿਹੜੀ ਨਵੀਂ ਜਨਰੇਸ਼ਨ ਇਹ ਕਹਿੰਦੀ ਆ ਵੀ ਇੰਡੀਆ 'ਚ ਤਾਂ ਕੰਮ ਹੀ ਹੈ ਨਹੀਂ, ਇੰਡੀਆ 'ਚ ਤਾਂ ਅਸੀਂ ਭੁੱਖੇ ਮਰਦੇ, ਕੈਨੇਡਾ ਜਾਣਾ, ਅਮਰੀਕਾ ਜਾਣਾ, ਵੀਹ ਵੀਹ ਲੱਖ ਰੁਪਇਆ ਲਾ ਕੇ ਜਾਣਾ, ਕੀ ਕਹੋਗੇ ਉਹਨਾਂ ਨੂੰ?
ਓ ਯਾਰ ਗੱਲ ਸੁਣੋ ਮੇਰੀ, ਸਿੰਪਲ ਜੀ ਗੱਲ ਹੈ। ਅਸੀਂ ਅੰਨੇ ਹੋ ਗਏ ਹਾਂ, ਇਹ ਡਾਲਰਾਂ ਨੇ ਅੰਨੇ ਕਰਤੇ। ਪੂਰਾ ਬਿਹਾਰ, ਪੂਰੀ ਯੂਪੀ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ,
ਬਿਲਕੁਲ ਜੀ।
ਉਹਨਾਂ ਨੂੰ ਕੰਮ ਨਹੀਂ। ਜਿੰਨੀ ਲੇਬਰ ਹੈ ਬਾਹਰੋਂ ਆਈ ਹੋਈ ਹੈ, ਪੰਜਾਬ ਦੇ ਵਿੱਚ ਉਹਨਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਹੈਗੀ, ਉਹ ਇੰਨੇ ਲੋਕ ਆਏ ਹੋਏ ਨੇ। ਇਹ ਗਲਤ ਗੱਲ ਹੈ। ਅਸੀਂ ਆਪਣੀ ਸੋਚ ਨੂੰ ਗਲਤ ਪਾਸੇ ਲਾ ਲਿਆ। ਅਸੀਂ ਡਾਲਰ, ਪੈਸਾ, ਰੁਪਈਆ, ਕੋਠੀਆਂ, ਕਾਰਾਂ, ਮਤਲਬ ਸਾਡੀ ਸੋਚ ਚਲੀ ਗਈ। ਅਸਲ ਦੇ ਵਿੱਚ ਜਿਹੜਾ ਪਰਮੇਸ਼ਵਰ ਨੇ ਸਾਨੂੰ ਜੀਵਨ ਦਿੱਤਾ, ਸਾਨੂੰ ਉਹਦੇ ਮੁਤਾਬਕ ਹੀ ਜ਼ਿੰਦਗੀ ਜੀਣ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਹੈ। ਆਪਣੇ ਹਿਸਾਬ ਨਾਲ ਅਸੀਂ ਹਾਏ ਤੋਬਾ ਹਾਏ ਤੋਬਾ ਕਰੀ ਜਾਈਏ, ਅਸੀਂ ਬਾਹਰ ਜਾਣਾ, ਪਾਸਪੋਰਟ ਬਣਾਉਣਾ, ਇਹ ਕਰਨਾ, ਪੈਸੇ ਹੇਰਾ ਫੇਰੀ, ਠੱਗੀਆਂ, ਕੋਈ ਫਾਇਦਾ ਨਹੀਂ। ਜਿਵੇਂ ਪਰਮੇਸ਼ਵਰ ਨੇ ਤੁਹਾਨੂੰ ਜਨਮ ਦਿੱਤਾ, ਜਿਹੜੇ ਪਰਿਵਾਰ 'ਚ ਤੁਹਾਨੂੰ ਜਨਮ ਦਿੱਤਾ, ਉਹਦੇ ਮੁਤਾਬਕ ਮੁਤਾਬਕ ਹੀ ਤੁਸੀਂ ਜੀਵਨ ਜੀਓ, ਸੁਖੀ ਰਹੋਗੇ। ਨਹੀਂ ਤਾਂ ਪਰਮੇਸ਼ਵਰ ਤੁਹਾਨੂੰ ਜੇ ਵਧੀਆ ਜੀਵਨ ਦੇਣਾ ਹੁੰਦਾ ਕਰਮਾਂ ਦੇ ਮੁਤਾਬਕ ਤਾਂ ਬਹੁਤ ਵਧੀਆ ਜਗ੍ਹਾ ਤੁਹਾਨੂੰ ਦੇ ਦਿੰਦਾ, ਪਰ ਤੁਹਾਡੇ ਪਿਛਲੇ ਜਨਮ ਦੇ ਕਰਮ ਹੈ, ਉਹਦੇ ਮੁਤਾਬਕ ਤੁਹਾਡਾ ਜਨਮ ਹੋਇਆ, ਉਸੇ ਪਰਿਵਾਰ ਦੇ ਵਿੱਚ ਤੁਸੀਂ ਆਪਣਾ ਜੀਵਨ ਬਤੀਤ ਕਰੋ, ਖੁਸ਼ ਰਹੋ, ਭਾਣਾ ਮੰਨੋ ਪਰਮੇਸ਼ਵਰ ਦਾ।
ਅੱਛਾ, ਇੱਕ ਗੱਲ ਹੋਰ ਹੈ ਵੀ ਭਾਸ਼ਾ ਬਹੁਤ ਬੋਲਦੇ ਹੋ ਤੁਸੀਂ, ਹਿੰਦੀ ਵੀ ਬੋਲਦੇ ਹੋ, ਇੰਗਲਿਸ਼ ਵੀ ਬੋਲਦੇ ਹੋ, ਵੀ ਕਿਵੇਂ ਫਿਰ ਤੁਸੀਂ ਕਸਟਮਰ ਦੇਖ ਲੈਂਦੇ ਹੋ ਕਿ ਗੱਡੀ ਦਾ ਨੰਬਰ ਦੇਖ ਲੈਂਦੇ ਹੋ ਵੀ ਹਾਂ ਵੀ ਇਹਨੂੰ ਹਿੰਦੀ 'ਚ ਬੋਲਣਾ ਜਾਂ ਪੰਜਾਬੀ 'ਚ ਬੋਲਣਾ?
ਉਹ ਯਾਰ ਇਹ ਇਹ ਸਾਰਾ ਕੁਝ ਅੰਦਰੋਂ ਹੀ ਨਿਕਲਦਾ, ਆਟੋਮੈਟਿਕ ਹੀ ਹੈ ਕੰਮ ਉਹ, ਕਿਉਂਕਿ ਮੇਰੇ ਕੋਲ ਦਿੱਲੀ ਦੇ ਲੋਕ, ਉਹ ਦੇਖੋ ਦਿੱਲੀ ਦੀ ਗੱਡੀ ਖੜੀ, ਮੇਰੇ ਕੋਲ ਦਿੱਲੀ, ਯੂਪੀ, ਬਾਹਰ ਦੂਰ ਦੀਆਂ ਗੱਡੀਆਂ ਬੜੀਆਂ ਆਉਂਦੀਆਂ।
ਓਕੇ, ਵੀ ਬਸ ਜੋਸ਼ ਮੂਸ਼ ਆ ਗਿਆ, ਚਲੋ
ਉਹ ਹਿੰਦੀ ਹਿੰਦੀ ਬੋਲ, ਚਾਹੇ ਚਾਹੇ ਸਿੱਖ ਵੀ ਹੈਗੇ ਤਾਂ ਹਿੰਦੀ ਬੋਲਦੇ ਆ ਉਹ ਬੱਚੇ। ਹਿੰਦੀ ਅੱਜ ਫੈਸ਼ਨ ਹੋ ਗਿਆ ਇੱਕ ਹਿੰਦੀ ਬੋਲਣਾ। ਬੱਚੇ ਹਿੰਦੀ ਬੋਲਦੇ ਆ ਨਾ ਤੇ ਮਾਂ ਬਾਪ ਔਰ ਆਉਣ ਵਾਲੇ ਰਿਸ਼ਤੇਦਾਰ ਬੜੇ ਖੁਸ਼ ਹੁੰਦੇ ਆ, ਦੇਖੋ ਹਿੰਦੀ ਬੋਲ ਰਹਾ ਹੈ, ਹੈ ਨਾ। ਮੈਂ ਐਕਚੁਅਲੀ ਮੈਂ ਮੇਰੀ ਰਿਪੋਰਟਿੰਗ, ਪ੍ਰੈਸ ਰਿਪੋਰਟਿੰਗ ਮੇਰੀ ਹਿੰਦੀ 'ਚ ਰਹੀ ਹੈ। ਮੈਂ ਹਿੰਦੀ ਅਖਬਾਰਾਂ ਨਾਲ ਜੁੜਿਆ ਰਿਹਾ ਔਰ ਮੇਰਾ ਹਿੰਦੀ ਦਾ ਅਖਬਾਰ ਮੈਂ ਲੋਕਲ ਬਾਰਾਂ ਤੇਰਾਂ ਸਾਲ ਮੈਂ ਛਾਪਿਆ। ਪਬਲੀਕੇਸ਼ਨ ਮੇਰਾ ਇੰਗਲਿਸ਼ ਵੀ ਚੱਲਿਆ, ਮੈਂ ਛਾਪਿਆ, ਔਰ ਅੱਜ ਵੀ ਮੇਰਾ ਪਬਲੀਕੇਸ਼ਨ ਪੰਜ ਸੌ ਰੁਪਏ ਦਾ ਮਾਰਕੀਟ 'ਚ ਵਿਕ ਰਿਹਾ। ਅੱਜ ਅੱਜ ਦੀ ਡੇਟ 'ਚ ਵੀ ਉਹਦੀ ਪੰਜ ਸੌ ਰੁਪਇਆ ਮੇਰੀ ਬੁੱਕ ਦੀ ਵੈਲਿਊ ਹੈ। ਆਲ ਆਲ ਇੰਡੀਆ ਦੇ ਵਿੱਚ ਉਹਦੀ ਡਿਮਾਂਡ ਹੈ, ਫੋਰਨ 'ਚ ਵੀ ਜਾਂਦੀ ਹੈ। ਹਾਂਜੀ, ਇਹ ਪਬਲੀਕੇਸ਼ਨ ਹੈ ਮੰਡੀ ਗੋਬਿੰਦਗੜ੍ਹ ਸਟੀਲ ਬਿਜ਼ਨਸ ਡਾਇਰੈਕਟਰੀ ਹੈ, ਉਹਦਾ ਨਾਮ ਪੰਜਾਬੀ ਮੰਚ ਟੈਲੀਫੋਨ ਡਾਇਰੈਕਟਰੀ ਰੱਖਿਆ, ਪੰਜਾਬੀ ਮੰਚ ਸਟੀਲ ਬਿਜ਼ਨਸ ਟੈਲੀਫੋਨ ਡਾਇਰੈਕਟਰੀ। ਹਾਂ, ਜਿੰਨਿਆਂ ਵੀ ਟਾਟਾ ਫਾਟਾ ਵਾਲੇ ਛਾਪਦੇ ਆ ਡਾਇਰੈਕਟਰੀਆਂ, ਉਹ ਸਭ ਮੇਰੀ ਡਾਇਰੈਕਟਰੀ ਲੈ ਕੇ ਜਾਂਦੇ ਆ, ਤਾਂ ਨਕਲ ਮਾਰਦੇ ਆ। ਮੈਂ ਡੋਰ ਟੂ ਡੋਰ ਜਾ ਕੇ ਫਕੀਰਾਂ ਵਾਂਗੂ ਕੁੰਡਾ ਖੜਕਾ ਖੜਕਾ ਕੇ ਫੋਨ ਨੰਬਰ ਲੈ ਕੇ ਆ ਕੇ ਤਾਂ ਮੈਂ ਡਾਇਰੈਕਟਰੀ ਤਿਆਰ ਕਰਦਾ, ਉਹ ਮੇਰੀ ਡਾਇਰੈਕਟਰੀ ਤਾਂ ਸਕਸੈਸਫੁਲ।
ਅੱਛਾ ਬਜ਼ੁਰਗੋ, ਅਹ ਕਿੰਨੀਆਂ ਥਾਲੀਆਂ ਬਣਾਉਂਦੇ ਦਿਹਾੜੀ? ਤੁਸੀਂ ਕਹਿੰਦੇ ਸੱਤਰ ਕੁ ਥਾਲੀ, ਅੱਛਾ ਸੌ ਥਾਲੀ ਬਣਾਉਂਦੇ, ਤੇ ਕਿੰਨੇ ਟਾਈਮ ਤੱਕ ਤੁਹਾਡੀਆਂ ਜਿਹੜੀਆਂ ਥਾਲੀਆਂ ਲੱਗ ਜਾਂਦੀਆਂ ਨੇ?
ਸੌ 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 ਸਾਲੀ ਹੁਣ ਸੌ ਹੋ ਗਈ। ਤਿੰਨ ਵਜੇ ਲਾਸਟ ਟਾਈਮ ਤਿੰਨ ਸਮਝੋ, ਜੇ ਫਾਲਤੂ ਹੈਗੀਆਂ ਤਾਂ ਉਹ ਸਾਡੇ ਪੈਕਿੰਗ ਕਰਦੇ ਕਰਦੇ ਮੁੱਕ ਜਾਂਦੀਆਂ, ਗਾਹਕ ਆਉਂਦੇ ਰਹਿੰਦੇ ਆ ਵੀ ਬਾਬਾ ਹੈਗਾ ਤਾਂ ਕੁਛ ਨਾ ਕੁਛ ਮਿਲੂਗਾ।
ਅੱਛਾ ਅੱਛਾ ਬਾਬਾ ਜੀ, ਇੱਕ ਗੱਲ ਹੋਰ ਆ ਵੀ ਉਹ ਅੱਗੇ ਤੱਕ ਗੱਲ ਹੁੰਦੀ ਸੀ ਸਟਾਰਟਿੰਗ ਵੀ ਇੱਕ ਬਜ਼ੁਰਗ ਅੰਕਲ ਖੜੇ ਨੇ, makki di roti ਸੇਲ ਕਰ ਰਹੇ ਨੇ, ਚਲੋ ਜੀ ਖਾ ਲਈ ਆ ਤੇ ਕਿਉਂ ਤੁਰ ਪਿਆ। ਹੁਣ ਜਦੋਂ ਤੋਂ ਬਾਅਦ ਚ ਵੀਡੀਓ ਆਉਣੀਆਂ ਸ਼ੁਰੂ ਹੋਈਆਂ, ਵੀਡੀਓ ਤੋਂ ਬਾਅਦ ਜਦੋਂ ਆ ਗਏ ਤੈਨੂੰ ਅੰਕਲ ਕਹਿੰਦੇ, ਅੰਕਲ ਜੀ ਤੁਹਾਡੀ ਵੀਡੀਓ ਦੇਖੀ ਆ, ਬਹੁਤ ਸੋਹਣੇ ਬੋਲਦੇ ਹੋ, ਬਹੁਤ ਵਾਕਮਾਲ ਕਰਦੇ, ਕਿਵੇਂ ਲੱਗਦਾ ਫਿਰ? ਲੱਗਦਾ ਇੱਕ ਸੈਲੀਬ੍ਰਿਟੀ ਬੰਦਾ ਬਣ ਗਿਆ ਬੰਦਾ ਬਈ?
ਇਹ ਵੀ ਪਰਮੇਸ਼ਵਰ ਦੀ ਕਿਰਪਾ ਹੈ।
ਜੀ
ਸੈਲੀਬ੍ਰਿਟੀ, ਜਿੰਨੇ ਸੈਲੀਬ੍ਰਿਟੀਜ਼ ਹੈ ਪਰਮੇਸ਼ਵਰ ਦੀ ਕਿਰਪਾ ਨਾਲ ਬਣੇ ਨੇ। ਕਿਸੇ ਇਨਸਾਨ ਦੇ ਵਿੱਚ ਕੋਈ ਤਾਕਤ, ਹਿੰਮਤ, ਕੋਈ ਆਰਟ ਨਹੀਂ ਹੈ। ਆਹੀ ਤਾਂ ਸਾਨੂੰ ਭੁਲੇਖਾ ਹੈ। ਅਜੇ ਤਾਂ ਪਰਮੇਸ਼ਵਰ ਨੇ ਪਤਾ ਨਹੀਂ ਇੱਥੇ ਕੀ ਬਣਾਉਣਾ ਮੈਨੂੰ, ਕਿਹਨੂੰ ਕਿਹਨੂੰ ਮੇਰੀਆਂ ਵਾਇਰਲ ਹੋਈਆਂ ਵੀਡੀਓ ਦਿਖਾਉਣੀਆਂ। ਅਜੇ ਤਾਂ ਮੈਂ ਕੋਈ ਸੰਸਾਰ 'ਚ ਕਿਸੇ ਨੂੰ ਗੱਲ ਦੱਸੀ ਹੋਈ ਨਹੀਂ, ਅਜੇ ਤਾਂ ਮੈਂ ਤੁਣਕੇ ਜਿਹਾ ਮਾਰਦਾ।
ਬਿਲਕੁਲ। ਤੁਹਾਨੂੰ ਦੱਸੀ, ਅਸੀਂ ਇੱਕ ਸਾਲ ਤੋਂ ਤੁਹਾਡੇ ਕੋਲ ਆਉਣ ਨੂੰ ਫਿਰਦੇ ਆ, ਪਰ ਸਮਾਂ ਹੀ ਨਹੀਂ ਲੱਗ ਰਿਹਾ, ਸਮਾਂ ਹੀ ਨਹੀਂ ਬਣ ਰਿਹਾ ਵੀ ਤੁਹਾਡੇ ਕੋਲ ਜਾ ਕੇ ਜਾਈਏ ਅੱਜ। ਪਰ ਹਿੰਮਤ ਸੀਗੀ ਅੱਜ ਵੀ ਕਰਕੇ ਜਾਣਾ ਬਾਬਾ ਜੀ ਹੁਣਾਂ ਕੋਲ। ਅੱਜ ਪੇਟ ਵੀ ਥੋੜਾ ਦਰਦ ਕਰ ਰਿਹਾ ਸੀ, ਮੈਂ ਕਿਹਾ ਨਹੀਂ, ਪਰ ਬਾਬਾ ਜੀ ਕੋਲ ਜਾਣਾ ਆ, ਪ੍ਰਸ਼ਾਦਾ ਛਕ ਕੇ ਆਉਣਾ ਆ, ਕਿਉਂਕਿ ਮੇਨ ਚੀਜ਼ ਤੁਹਾਡੀ ਹਿੰਮਤ ਬਹੁਤ ਆ।
ਦੇਖੋ ਇਹ ਦੇਖੋ ਸਾਡੇ ਕਸਟਮਰ ਬੜੇ ਪੁਰਾਣੇ ਲੁਧਿਆਣੇ ਤੋਂ, ਇਹ ਜਦ ਪਟਿਆਲੇ ਜਾਂਦੇ ਤੇ ਇਹ ਬੈਲਟਾਂ ਲੱਗੀਆਂ ਸੀ ਪੂਰੀਆਂ, ਐਨ ਕੱਸੇ ਹੁੰਦੇ ਸੀ। ਮੈਂ ਇਹਨਾਂ ਨੂੰ ਕਿਹਾ ਦੇਖੋ ਤੁਸੀਂ ਠੀਕ ਹੋ ਜਾਓਗੇ ਬਿਲਕੁਲ, ਸਾਹਮਣੇ ਖੜੇ ਆ, ਉਧਰ ਦੇਖੋ ਤੁਸੀਂ ਸਾਹਮਣੇ ਖੜੇ ਆ।
ਮੇਰੇ ਮਣਕੇ ਲੱਗੇ ਹੋਏ ਸੀ, ਮਣਕੇ ਮੇਰੇ ਜੀ।
ਹਾਂਜੀ, ਇਹ ਸਾਰਾ ਕੁਝ ਹਿੱਲਿਆ ਪਿਆ ਸੀ। ਮੈਂ ਕਿਹਾ ਤੁਸੀਂ ਠੀਕ ਹੋ ਜਾਣਾ।
ਮੈਂ ਬੈੱਡ ਤੇ ਰਿਹਾ ਜੀ ਤੇ ਬਾਬਾ ਜੀ ਨੇ ਕਿਹਾ, ਕਹਿੰਦੇ ਤੁਸੀਂ ਠੀਕ ਹੋ ਜਾਣਾ ਤੇ ਬਿਲਕੁਲ ਓਕੇ ਜੀ। ਅੱਜ ਮੈਂ ਤੁਹਾਡਾ, ਮੈਂ ਇੱਕ ਸਾਈਡ ਪੈਰਾਲਾਈਜ਼ ਹੋ ਗਈ ਸੀ, ਚੱਲਦਾ ਹਾਂ ਤੁਹਾਡਾ, ਗੱਡੀ ਚਲਾ ਕੇ ਆਇਆ, ਅੰਬਾਲੇ ਜਾਣਾ, ਮਾਲ ਦੇਣਾ, ਓਕੇ ਜੀ। ਹਾਂ।
ਪੁੱਛਾਂ ਵੀ ਤੇ ਲੈਣਾ ਨਾਲ ਨਾਲ।
ਨਾ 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 ਨਾ, ਐਵੇਂ ਹੀ ਮੇਰੇ ਮੂੰਹ ਚੋਂ ਨਿਕਲ ਜਾਂਦਾ ਹੈ ਕਿਸੇ ਨੂੰ ਦੇਖ ਕੇ, ਕੋਈ ਬਿਮਾਰ ਆ ਗਿਆ ਭੋਜਨ ਕਰ, ਹਾਂ ਠੀਕ ਹੈ ਭਾਈ, ਤੂੰ ਤੂੰ ਠੀਕ ਹੋ ਜਾਏਗਾ ਭਾਈ।
ਅੱਛਾ, ਸਹਿਜ ਸੁਭਾਏ ਜੋ ਨਿਕਲ ਗਿਆ ਮੂੰਹ ਚੋਂ ਹੈ ਨਾ।
ਮੈਂ ਤਾਂ ਇੱਕ ਆਮ ਧਾਰਨਾ ਹੈ, ਸਮਾਜਿਕ ਭਾਵਨਾ ਹੈ ਇੱਕ। ਉਹ ਇੱਕ ਮੈਂ ਹੋਰ ਮੇਰੇ ਗੱਲ ਯਾਦ ਆ ਗਈ ਛੋਟੀ ਜੀ, ਕਿਸੇ ਦਾ ਬੱਚਾ ਬੇਹੋਸ਼ ਹੋ ਗਿਆ, ਮੋਟਰਸਾਈਕਲ ਤੇ ਆ ਰਿਹਾ ਸੀ, ਗੱਭੇ ਬੈਠਾ ਸੀ ਆਪ ਨਹਿਰ ਦੇ ਕੋਲੋਂ, ਉਰੇ ਆ ਕੇ ਉਹਨਾਂ ਨੇ ਮੇਰੇ ਬੈੱਡ ਤੇ ਲੰਮਾ ਪਾ ਲਿਆ। ਮੈਂ ਮੈਨੂੰ ਦੇਖਿਆ ਕੀ ਹੋ ਗਿਆ, ਕਹਿੰਦੇ ਬਾਬਾ ਜੀ ਇਹਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ ਠੀਕ ਹੋ ਜਾਂਦਾ। ਮੈਂ ਉਹਦੇ ਮੱਥੇ ਤੇ ਹੱਥ ਮਾਰਿਆ, ਉਹ ਕਰੰਟ ਜਿਹਾ ਲੱਗ ਕੇ ਕੰਬ ਕੇ ਠੀਕ ਹੋ ਗਿਆ।
ਅੱਛਾ
ਉਹ ਵਿਚਾਰੇ ਰਾਜਪੁਰੇ ਜਾ ਕੇ ਉਹਨਾਂ ਰੌਲਾ ਪਾਤਾ ਵੀ ਬਾਬਾ ਬੜਾ ਕਰਾਮਾਤੀ ਹੈ, ਹੱਥ ਫੇਰਿਆ ਤੇ ਸਾਡਾ ਮੁੰਡਾ ਠੀਕ ਹੋ ਗਿਆ। ਇਹ ਗੱਲ ਗੱਲ ਤਾਂ ਉਹਨਾਂ ਦੀ ਸਹੀ ਸੀਗੀ, ਗੱਲ ਉਹਨਾਂ ਦੀ ਸਹੀ ਸੀ, ਪਰ ਮੈਂ ਹੁਣ ਰੌਲਾ ਨਹੀਂ ਬਹੁਤਾ ਪਾਉਂਦਾ, ਮਸਤ ਰਹਿਣਾ।
ਬਾਬਾ ਜੀ, ਇੱਕ ਕੰਮ ਇੱਕ ਕੰਮ ਹੋਰ ਕਰ ਦਿਓ, ਬਹੁਤ ਜ਼ਰੂਰੀ ਆ, ਪੰਜਾਬ ਦੇ ਸਿਰ ਤੇ ਵੀ ਹੱਥ ਮਾਰ ਥੋੜਾ ਜਿਹਾ ਲਾ ਦਿਓ, ਸ਼ਾਇਦ ਪੰਜਾਬ ਦਾ ਵੀ ਕੋਈ ਸਵਾਲ ਹੋ ਜਾਏ
ਉਹ ਪੰਜਾਬ ਵਾਲੇ ਮੇਰੇ ਸਿਰ ਤੇ ਹੱਥ ਫੇਰਨ ਨੂੰ ਫਿਰਦੇ ਆ, ਉਹ ਕਹਿੰਦੇ ਬਾਬੇ ਕੋਲ ਰੁਪਈਏ ਕਿੱਥੋਂ ਆਉਂਦੇ ਆ।
ਜੀ।
ਪੰਜਾਬ ਵਾਲੇ ਤਾਂ ਇਹ ਸੋਚ ਰਹੇ ਆ ਇਹ ਬਾਬੇ ਨੂੰ ਪੈਸਾ ਕੌਣ ਦੇ ਰਿਹਾ ਹੈ, ਫੰਡਿੰਗ ਕਹਾਂ ਸੇ ਹੋ ਰਹੀ ਹੈ, ਆਹ ਸੋਚ ਰਹੇ ਆ ਲੋਕ।
ਇਹ ਵੀ ਤਾਂ ਬਾਬੇ ਨਾਨਕ ਵਾਲੀ ਫੰਡਿੰਗ ਹੈ ਨਾ।
ਲੋਕ ਇਹ ਨਹੀਂ ਸੋਚਦੇ ਵੀ ਬੰਦਾ ਸੇਵਾ ਕਰ ਰਿਹਾ, ਕਮ ਸੇ ਕਮ ਦੋ ਦੋ ਸ਼ਬਦ ਤਾਰੀਫ ਦੇ ਬਣਦੇ ਆ। ਲੋਕੀ ਤਾਂ ਉਹ ਲੱਭਦੇ ਨੇ ਵੀ ਇਹਦੇ ਵਿੱਚੋਂ ਕੋਈ ਐਸਾ ਕਲੂ ਲੱਭੋ ਜਿਹਦੇ 'ਚ ਆਪਾਂ ਇਹਦੀ ਬਦਨਾਮੀ ਕਰ ਦਈਏ।
ਕੋਈ ਐਸੀ ਗੱਲ ਨਹੀਂ। ਮੈਂ ਸੇ
ਇਹੀ ਇਹੀ ਰੋਟੀ, ਜੇ makki di roti ਅਸੀਂ ਹਵੇਲੀ 'ਚ ਜਾ ਕੇ ਖਾਣੀ ਹੋਵੇ ਤਾਂ ਲਗਭਗ ਸਾਨੂੰ ਡੇਢ ਸੌ ਤੋਂ ਦੋ ਸੌ ਰੁਪਇਆ ਖਰਚਣਾ ਪੈ ਜਾਵੇ।
ਤੁਹਾਨੂੰ
ਤੁਹਾਡੇ ਕੋਲ ਅਸੀਂ ਸੱਤਰ ਰੁਪਈਆਂ 'ਚ ਵੀ ਮੈਨੂੰ ਲੱਗਦਾ ਲੋਕ ਜਿਹੜੇ ਇਹ ਕੰਮ ਕਰਦੇ ਨੇ ਤਾਂ ਫਿਰ ਦੋ ਨਿਕੰਮੇ ਲੋਕ ਨੇ।
ਤੁਹਾਨੂੰ ਵੀਰ ਜੀ ਤੁਹਾਨੂੰ ਸਵਾਦ ਹੀ ਨਹੀਂ ਆਉਣਾ।
ਸਹੀ ਗੱਲ ਹੈ,
ਜਿੰਨੇ ਮਰਜ਼ੀ ਤੁਸੀਂ ਪੰਜ ਸੌ ਰੁਪਇਆ ਦੇ ਆਓ ਚਾਹੇ ਉੱਥੇ ਜਾ ਕੇ, ਲੇਕਿਨ ਤੁਸੀਂ ਫਿਰ ਸੋਚੋਗੇ ਯਾਰ ਆ ਕੇ ਗਲਤੀ ਕਰੀ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ।
ਸਵਾਦ ਤਾਂ ਬਾਬੇ ਕੋਲੇ ਜਾ ਕੇ ਆਊਗਾ। ਤਾਂ ਪਰਮੇਸ਼ਵਰ ਦੀ ਜੋ ਕੁਝ ਵੀ ਇਹ ਇੱਥੇ ਹੋ ਰਿਹਾ ਨਾ, ਪਰਮੇਸ਼ਵਰ ਦੀ ਕਿਰਪਾ ਨਾਲ ਹੀ ਹੋ ਰਿਹਾ ਹੈ। ਤੇ ਮੈਂ ਜਦ ਤੱਕ ਇੱਥੇ ਰਹੂੰਗਾ, ਮੇਰਾ ਕੋਈ ਪਤਾ ਨਹੀਂ ਮੈਂ ਕਿੰਨੇ ਦੇਰ ਉਰੇ ਕੰਮ ਕਰਾਂ, ਕੁਛ ਨਹੀਂ ਪਤਾ, ਇਹ ਸੱਚਾ ਹੈ, ਮੇਰਾ ਕੁਛ ਨਹੀਂ ਪਤਾ ਮੈਂ ਕਿੰਨੀ ਦੇਰ ਕਰਾਂ, ਲੇਕਿਨ ਮੇਰੀ ਕੋਸ਼ਿਸ਼ ਪਰਮੇਸ਼ਵਰ ਦੀ ਕਿਰਪਾ ਨਾਲ ਇਹੀ ਰਹੇਗੀ ਕਿ ਮੈਂ ਜਿਹੜਾ ਮੇਰਾ ਬਾਕੀ ਜੀਵਨ ਹੈ ਉਹ ਮੈਂ ਭੋਜਨ ਹੀ ਕਰਾਉਂਦਾ ਰਹਾਂ। ਤੇ ਮੈਨੂੰ ਕੋਈ ਉਹ ਲਾਲਚ ਫਾਲਚ ਤਾਂ ਹੈ ਹੀ ਨਹੀਂ। ਮੈਂ ਤਿੰਨ ਚਾਰ ਘੰਟੇ ਸੌਂਦਾ, ਜ਼ਿਆਦਾ ਨਹੀਂ ਸੌਂਦਾ ਮੈਂ, ਤਿੰਨ ਚਾਰ ਘੰਟੇ ਤਕਰੀਬਨ ਨੌ ਸਵਾ ਨੌ ਵਜੇ ਮੈਂ ਜਿਵੇਂ ਛੋਟਾ ਬੱਚਾ ਛੇ ਮਹੀਨੇ ਦਾ ਅੱਠ ਮਹੀਨੇ ਦਾ ਮਾਂ ਦੀ ਗੋਦੀ ਸੌ ਜਾਂਦਾ, ਮੈਂ ਟਕੜਕ ਦੇ ਕੇ ਸੌ ਜਾਂਦਾ। ਘਰ ਦੇ ਆਵਾਜ਼ਾਂ ਮਾਰਦੇ ਰਹਿ ਜਾਂਦੇ, ਮੈਂ ਕਿਹਾ ਹੁਣ ਗਿਆ, ਕਿਉਂਕਿ ਸਵੇਰੇ ਜਲਦੀ ਉੱਠਣਾ ਹੁੰਦਾ ਨਾ, ਇਸ ਕਰਕੇ।
ਕਿੰਨੇ ਵਜੇ ਬਾਬਾ ਜੀ ਆ ਜਾਂਦੇ ਤੁਸੀਂ ਸਟਾਰਟਿੰਗ ਸੇ?
ਇੱਥੇ ਮੈਂ ਸਾਢੇ ਦਸ
ਸਾਢੇ ਦਸ ਤੋਂ ਲੈ ਕੇ ਸ਼ਾਮੀ ਜਦ ਤੱਕ ਮੁੱਕਦਾ ਨਹੀਂ।
ਸ਼ਾਮੀ ਚਾਰ ਤੱਕ, ਸਾਢੇ ਚਾਰ ਜਦ ਤੱਕ ਮੁੱਕਦਾ ਨਹੀਂ।
ਅੱਛਾ
ਹਾਂ, ਮੈਂ ਡਿਊਟੀ ਤੇ ਰਹਿਣਾ ਹੈ, ਮੈਂ ਕਾਹਲਾ ਨਹੀਂ ਪੈਂਦਾ।
ਅੱਛਾ ਜੀ
ਸਮਾਨ ਹੋਵੇ ਕੋਈ ਡਰਾਈਵਰ, ਗੱਡੀਆਂ ਰੁਕੀ ਜਾਂਦੀਆਂ ਰੁਕੀ ਜਾਂਦੀਆਂ ਰੁਕੀ ਜਾਂਦੀਆਂ, ਕਈ ਵਾਰ ਤਾਂ ਰਾਹ 'ਚ ਰੋਕ ਲੈਂਦੇ ਆ, ਬਾਬਾ ਜੀ ਕੁਛ ਹੈਗਾ, ਉਹ ਰਾਹ 'ਚ ਖਵਾ ਦਿੰਦਾ ਮੈਂ, ਹੈਗਾ ਤਾਂ ਖਾ ਲਓ ਭਾਈ, ਉਹ ਕਹਿੰਦਾ ਇੱਦਾਂ ਹੀ ਦੇ ਦੋ। ਕਈ ਲੋਕ ਆ ਰਹੇ ਆ, ਕਹਿੰਦੇ ਬਾਬਾ ਜੀ ਬਸ ਇੱਕ ਫੁਲਕਾ ਹੱਥ ਦੇ ਦਿਓ। ਮੈਂ ਕਿਹਾ ਥਾਲੀ 'ਚ ਨਾ ਹੱਥ ਤੇ ਲੈਣਾ, ਉਹਨਾਂ ਦੀ ਸ਼ਰਧਾ ਹੈ। ਉਹ ਸੋਚਦੇ ਆ ਪਤਾ ਨਹੀਂ ਇਹ ਕੋਈ ਖਾਸ ਹੀ ਬਾਬਾ ਹੈ, ਪਰ ਭਾਈ ਮੈਂ ਅੱਜ ਫੇਰ ਕਹਿਣਾ, ਮੈਂ ਕੋਈ ਬਾਬਾ ਬੂਬਾ ਨਹੀਂ ਹੈ, ਮੈਂ ਤਾਂ ਮੇਰੀ ਸੇਵਾ ਭਾਵਨਾ ਹੈ। ਜੇ ਮੈਂ ਕੋਈ ਗੱਲਾਂ ਚੰਗੀਆਂ ਕਰਦਾ ਵੀ ਹਾਂ ਤੇ ਇਹ ਵੀ ਪਰਮੇਸ਼ਵਰ ਦੀ ਕਿਰਪਾ ਨਾਲ ਹੀ ਕਰਦਾ। ਮੇਰਾ ਕਿਸੇ ਨਾਲ ਵੈਰ ਵਿਰੋਧ ਨਹੀਂ, ਮੈਂ ਕਿਸੇ ਬਾਬੇ ਦੇ ਖਿਲਾਫ ਨਹੀਂ ਬੋਲਦਾ, ਨਾ ਮੈਨੂੰ ਬੋਲਣ ਦੀ ਲੋੜ ਹੈ। ਜੋ ਕੁਛ ਕਰ ਰਿਹਾ ਕੋਈ ਆਪਣੀ ਕਿਰਪਾ ਆਪਣੇ ਵਾਸਤੇ ਕਰ ਰਿਹਾ, ਜੇ ਕੋਈ ਸੇਵਾ ਕਰ ਰਿਹਾ ਤਾਂ ਉਹ ਆਪਣੇ ਵਾਸਤੇ ਕਰ ਰਿਹਾ। ਮੈਂ ਮੈਂ ਵੀ ਬਾਬੇ ਦੀ ਸੇਵਾ ਕਰ ਰਿਹਾ, ਮੈਂ ਵੀ ਸੇਵਾ ਹੀ ਕਰ ਰਿਹਾ, ਮੈਂ ਮੇਰੀ ਸੇਵਾ ਭਾਵਨਾ ਹੈ।
ਬਾਬਾ ਜੀ, ਤੁਹਾਡੀਆਂ ਗੱਲਾਂ ਸੱਚ ਹੋਈਆਂ, ਤੁਸੀਂ ਜਿਵੇਂ ਕਹਿੰਦੇ ਮੈਂ ਜੋ ਬੋਲਦਾ ਸੱਚ ਕਈ ਵੇਲੇ ਹੋ ਜਾਂਦਾ। ਹੁਣ ਇੱਕ ਗੱਲ ਦੱਸ ਦਿਓ ਵੀ ਪੰਜਾਬ ਦੇ ਵਿੱਚ ਜਿਹੜੀਆਂ ਇਸ ਵਾਰ ਇਲੈਕਸ਼ਨ ਹੋਣ ਜਾ ਰਹੀਆਂ, ਇਹ ਬਦਲਾਅ ਆਜੂ ਪੰਜਾਬ 'ਚ ਕਿ ਨਹੀਂ?
ਨਹੀਂ ਆਉਂਦਾ, ਕੋਈ ਬਦਲਾਵ ਨਹੀਂ ਆਉਂਦਾ, ਬਦਲਾ ਬਦਲਾਵ ਕੋਈ ਨਹੀਂ, ਕਿਉਂਕਿ ਲੀਡਰ ਤਾਂ ਸਾਰੇ ਉਹੀ ਨੇ।
ਅੱਛਾ, ਮਤਲਬ ਜਿਹੜੇ ਆਉਣਗੇ ਚੋਰ ਹੀ ਆਉਣਗੇ,
ਇਧਰੋਂ ਛੜੱਪਾ ਮਾਰਿਆ, ਉਹ ਤੱਕੜੀ 'ਚ ਡੱਡੂਆਂ ਦੀ ਬੰਸੇਰੀ ਹੈ, ਉਹ ਕੋਧਰ ਜਾ ਵੜਿਆ, ਕੋਧਰ ਜਾ ਵੜਿਆ, ਕਿੱਧਰ ਜਾ ਵੜਿਆ, ਕੋਧਰ ਜਾ ਵੜਿਆ, ਗੱਲ ਉੱਥੇ ਹੀ ਹੈ।
ਗੱਲ ਉੱਥੇ ਹੀ ਹੈ।
ਗੇਮ ਤਾਂ ਉਹੀ ਚੱਲਣੀ ਹੈ।
ਮਤਲਬ ਚਾਹੇ ਪਾਰਟੀ ਕੋਈ ਵੀ ਆ ਜਾਏ ਪਰ ਬਦਲਾਵ ਨਹੀਂ, ਪੰਜਾਬ ਦਾ ਬਦਲਾਵ ਨਹੀਂ ਹੁੰਦਾ।
ਪੰਜਾਬ ਦਾ ਭਲਾ ਹੋਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਪੰਜਾਬ ਦਾ ਭਲਾ ਕਰਨ ਵਾਲੇ ਪੰਜਾਬ ਦੇ ਪਿੱਛੇ ਪਏ ਹੈ। ਪੰਜਾਬ ਦਾ ਭਲਾ ਇੱਕੋ ਸ਼ਰਤ ਤੇ ਹੋ ਸਕਦਾ ਵੀ ਪੰਜਾਬੀ ਆਪਣੀ ਮਿਹਨਤ ਕਰਨ ਲੱਗ ਜਾਣ, ਬਸ ਫਿਰ ਭਲਾ ਹੈ। ਆਪਣੀਆਂ ਜ਼ਮੀਨਾਂ ਸਾਂਭ ਲੈਣ, ਆਪਣੀਆਂ ਜ਼ਮੀਨਾਂ ਤੇ ਆਪ ਫਸਲਾਂ ਬੀਜਣ, ਆਪ ਕੱਟਣ, ਆਪ ਵੱਢਣ, ਆਪ ਵੇਚ ਕੇ ਆਉਣ, ਚਿੱਟੇ ਕੱਪੜੇ ਪਾ ਕੇ ਨਾ ਫਿਰਨ ਕਾਰਾਂ ਦੇ ਵਿੱਚ। ਜੇ ਪੰਜਾਬ ਦਾ ਭਲਾ ਕਰਨਾ ਹੈ, ਨਹੀਂ ਤਾਂ ਪੰਜਾਬ ਦਾ ਭਲਾ ਤਾਂ ਜਿਹੜਾ ਹੋ ਰਿਹਾ ਉਦੋਂ ਹੋਰ ਮਾੜਾ ਹਾਲ ਹੋ ਜਾਣਾ। ਹਾਂ, ਸਾਨੂੰ ਇੱਕ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਬਣ ਕੇ ਹੀ ਰਹਿਣਾ ਚਾਹੀਦਾ ਬਸ। ਮੇਰੀ ਆਹੀ ਮੇਰੀ ਉਹ ਹੈ ਸੋਚ ਹੈ, ਜੇ ਪੰਜਾਬ ਦਾ ਜ਼ਿਮੀਂਦਾਰ ਜ਼ਿਮੀਂਦਾਰ ਬਣ ਕੇ ਰਹੂਗਾ ਤਾਂ ਪੰਜਾਬ ਦਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ।
ਪੰਜਾਬ ਦੇ ਜ਼ਿਮੀਂਦਾਰ ਤੇ ਬਹੁਤ ਬੜੀ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਔਰ ਜ਼ਿਮੀਂਦਾਰ
ਬਿਲਕੁਲ।
ਇਹ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਆਪਣੀ ਜ਼ਮੀਨ ਤੇ ਸਾਂਭ, ਜ਼ਮੀਨ ਸਾਂਭ ਕੇ ਫਸਲਾਂ ਆਪ ਆਪਣੇ ਕੰਟਰੋਲ 'ਚ ਕਰਕੇ ਬੀਜਣੀਆਂ ਚਾਹੀਦੀਆਂ ਔਰ ਵੇਚਣੀਆਂ ਚਾਹੀਦੀਆਂ। ਪੰਜਾਬ ਦਾ ਕੁਝ ਨਹੀਂ ਵਿਗੜਦਾ ਫਿਰ। ਜੇ ਆਪਾਂ ਜ਼ਮੀਨਾਂ ਠੇਕੇ ਤੇ ਦੇ ਕੇ ਕਾਰਾਂ 'ਚ ਫਿਰਨਾ, ਫਿਰ ਤਾਂ ਵਿਕਿਆ ਹੀ ਵਿਕਿਆ ਮਾਲ। ਗਲਤੀਆਂ ਤਾਂ ਅਸੀਂ ਆਪ ਹੀ ਕਰ ਰਹੇ ਹਾਂ ਨਾ।
ਅੱਛਾ ਬਾਬਾ ਜੀ, ਹੁਣ ਜਾਂਦੇ ਜਾਂਦੇ ਇੱਕ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਯੂਥ ਅੱਜ ਦਾ ਜਿਹੜਾ ਹੋਰ ਪਾਸੇ ਭਟਕਿਆ ਫਿਰਦਾ ਆ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਮੇਰੇ ਵਿਚਾਰ ਦੇ ਵਿੱਚ ਇੱਕ ਬਹੁਤ ਅ, ਅਜੀਬ ਜਿਹੀ ਗੱਲ ਆ ਰਹੀ ਹੈ ਵੀ ਪੜ੍ਹਾਈ ਦੇ ਮਗਰ ਨਾ ਲੱਗੋ। M B A, P H D, ਫਲਾਣਾ ਐਮ ਜੋ ਕੁਝ ਵੀ ਹੈ, ਟੀ ਟੀ ਪੀ ਟੀ ਜਿੰਨੇ ਕਹਿ ਗਏ ਆ ਜੇ ਉਹ ਕੋਰਸ, ਉਹ ਕਰਨ ਦੀ ਬਜਾਏ ਤੁਸੀਂ ਕੰਮ ਆਪਣੇ ਆਪਣੇ ਕੰਮ ਲੱਗ ਜਾਓ। ਸਾਡੇ ਜਿਹੜੇ ਪੁਰਾਣੇ ਕਿੱਤੇ ਨੇ ਉਹ ਸਾਂਭ ਲਓ ਔਰ ਆਪਣੇ ਪਰਿਵਾਰ ਨੂੰ ਸਿੰਪਲ ਤਰੀਕੇ ਨਾਲ ਪਾਲੋ। ਨੌਕਰੀਆਂ ਨੌਕਰੀਆਂ ਨਾ ਕਿਸੇ ਨੂੰ ਮਿਲਣੀਆਂ, ਨਾ ਕਿਸੇ ਨੇ ਦਿੱਤੀਆਂ ਹੈਗੀ। ਆਪਣੇ ਜਿਹੜੀ ਸੱਚਾਈ, ਜੇ ਸੱਚੀ ਸਾਡੀ ਸਾਡੀ ਜ਼ਿੰਦਗੀ ਹੈਗੀ ਪੁਰਾਣੀ, ਉਹਨੂੰ ਅਪਣਾ ਲਓ। ਤੁਸੀਂ ਐਜੂਕੇਸ਼ਨ ਦੇ ਮਗਰ ਨਾ ਲੱਗੋ, ਕਿਸੇ ਦੇ ਪੱਲੇ ਕੱਖ ਨਹੀਂ ਪੈਣਾ। ਅੱਧੀ ਜ਼ਿੰਦਗੀ ਦਾ ਅਸੀਂ ਪੈਂਤੀ ਸਾਲ ਦਾ ਐਜੂਕੇਸ਼ਨ 'ਚ ਖਰਾਬ ਕਰ ਦਿੰਦੇ ਹਾਂ। ਔਰ ਇੱਕ ਗਰੀਬ ਆਦਮੀ ਦਾ ਬੱਚਾ ਜੇ ਪੰਦਰਾਂ ਸਾਲ ਦੀ ਉਮਰ 'ਚ ਕੰਮ ਕਰੂਗਾ, ਪੈਂਤੀ ਸਾਲ ਦੀ ਉਮਰ ਦੇ ਵਿੱਚ ਤਾਂ ਉਹ ਕਰੋੜਪਤੀ ਬਣ ਜਾਊਗਾ। ਐਕਸਪੈਰੀਮੈਂਟ ਕਰਕੇ ਤਾਂ ਦੇਖੋ। ਅੱਜ ਇੱਕ ਮੋਟਰਸਾਈਕਲ ਨੂੰ ਸਾਈਕਲ ਤੇ ਪੈਂਚਰ ਲਾਉਣ ਵਾਲਾ ਹਜ਼ਾਰ ਰੁਪਇਆ ਰੋਜ਼ ਦਾ ਕਮਾ ਰਿਹਾ। ਹਜ਼ਾਰ ਰੁਪਇਆ ਰੋਜ਼ ਦਾ ਕਿੱਥੋਂ ਮਿਲੂਗਾ? ਜੇ ਯੂਨੀਵਰਸਿਟੀਆਂ 'ਚ ਤਨਖਾਹ ਮਿਲਦੀ ਹੈ, ਇੱਕ ਲੱਖ ਰੁਪਏ ਦਾ ਚੈੱਕ ਮਿਲਦਾ ਤੇ ਪੰਜਾਹ ਹਜ਼ਾਰ ਰੁਪਇਆ ਕੈਸ਼ ਉਹ ਵਾਪਸ ਲੈਂਦੇ ਆ। ਪਤਾ ਸਾਰਿਆਂ ਨੂੰ ਹੀ ਹੈ, ਪ੍ਰੋਫੈਸਰਾਂ ਤੋਂ ਪੰਜਾਹ ਹਜ਼ਾਰ ਰੁਪਇਆ ਕੈਸ਼ ਬੈਕ ਲੈਂਦੇ ਨੇ ਲੱਖ ਦਾ ਚੈੱਕ ਦੇ ਕੇ। ਕਿੱਡੀ ਵੱਡੀ ਠੱਗੀ ਹੈ, ਫਿਰ ਪੜ੍ਹਾਉਣਗੇ ਕੀ? ਬਹੁਤ ਬੁਰਾ ਹਾਲ ਹੈ। ਇਹਨਾਂ ਗੱਲਾਂ ਨੂੰ ਛੱਡ ਕੇ ਸਾਨੂੰ ਸਿੰਪਲ ਲਾਈਫ ਅਡਾਪਟ ਕਰਨੀ ਚਾਹੀਦੀ ਹੈ। ਸਧਾਰਨ ਜੀਵਨ ਜੀਓ। ਪਰਮੇਸ਼ਵਰ ਨੇ ਸਾਨੂੰ ਸਧਾਰਨ ਬਣਾਇਆ, ਵਿਸ਼ੇਸ਼ ਨਾ ਬਣੋ। ਉਹ ਵਿਸ਼ੇਸ਼ ਸਾਡੇ ਲਈ ਘਾਤਕ ਹੈ, ਹਾਨੀਕਾਰਕ ਹੈ, ਆਤਮ ਹੱਤਿਆ ਲਈ ਉਕਸਾਉਂਦਾ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਾਨੂੰ ਸਾਡੇ ਨਾਲ ਅ, ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਹਿੰਮਤ ਨਹੀਂ ਹਾਰੀ ਤੇ ਆਪਣੇ ਕੰਮ ਨੂੰ ਲੈ ਕੇ ਇਸ ਬੁਲੰਦੀ ਤੱਕ ਲੈ ਕੇ ਜਾ ਰਹੇ ਨੇ। ਲੱਖਾਂ ਲੋਕ ਇਹਨਾਂ ਨੂੰ ਦੇਖਦੇ ਨੇ ਤੇ ਕਹਿੰਦੇ ਵੀ ਨੇ ਵੀ ਹਾਂ ਵੀ ਵੀ ਅੰਕਲ ਦਾ ਜਿਹੜਾ ਖਾਣਾ ਹੈਗਾ ਬਹੁਤ ਬਾਕਮਾਲ ਆ। ਅਸੀਂ ਖੁਦ ਟੇਸਟ ਕੀਤਾ ਵੀ ਇਹਨਾਂ ਦੀ ਰੋਟੀ ਜਿਹੜੀ ਹੈਗੀ ਆ ਘਰ ਦੇ ਅ, ਸਵਾਦ ਵਾਂਗੂ, ਬੇਬੇ ਦੀ ਅ, ਕਹਿੰਦੇ ਨੇ ਬੇਬੇ ਦੇ ਹੱਥ ਦਾ ਖਾਣਾ ਇੱਕ ਉਹ ਚੀਜ਼ ਆ ਬਾਈ। ਮੈਂ ਤਾਂ ਕਹਿੰਦਾ ਰੈਸਟੋਰੈਂਟਾਂ 'ਚ ਮੈਕਡੋਨਲਡ ਦੇ ਵਿੱਚ ਜਾਣ ਨਾਲੋਂ, ਵੱਡੇ ਵੱਡੇ ਹੋਰ ਕੇ ਐਫ ਸੀ ਵਿੱਚ ਜਾਣ ਨਾਲੋਂ ਚੰਗਾ ਸਗੋਂ ਸਾਨੂੰ ਇੱਥੇ ਆ ਕੇ ਇਦਾਂ ਦੇ ਅ, ਜਗ੍ਹਾ ਤੇ ਰੋਟੀ ਖਾਣੀ ਚਾਹੀਦੀ ਹੈ ਜਿਸ ਜਗ੍ਹਾ ਦੇ ਉੱਤੇ ਸਾਡਾ ਪੇਟ ਵੀ ਭਰਦਾ ਤੇ ਉਹਨਾਂ ਦੇ ਨਾਲ ਨਾਲ ਜਿਹੜੇ ਨਾਲ ਲੋਕ ਜੁੜੇ ਹੋਏ ਨੇ ਉਹਨਾਂ ਦਾ ਪੇਟ ਵੀ ਭਰਦਾ। So thank you so much ਜੀ, ਤੁਸੀਂ ਬਣੇ ਰਹੋ ਛਣਕਾਟਾ ਟੀਵੀ ਦੇ ਨਾਲ। ਧੰਨਵਾਦ।